ਹਾਏ ਹਾਏ, ਬਾਹਲੀ ਗਰਮੀ ਹੈਗੀ, ਟਾਈਮ ਹੀ ਬਾਹਲਾ ਲੱਗ ਗਿਆ। ਉਹ ਗਵੰਡਣਾ ਕਿਹੜਾ ਤੁਰਨ ਦਿੰਦੀਆਂ ਨੇ, ਗੱਲਾਂ ਲਾ ਕੇ ਖੜਾ ਲੈਂਦੀਆਂ ਨੇ। ਕੀ ਕਰਕੇ ਆਈਆਂ, ਕਿੱਧਰੋਂ ਆਈਆਂ। ਬੇਬੇ ਨੇ ਕੰਮ ਤਾਂ ਕਰ ਲਿਆ ਹੋਊਗਾ ਸਾਰਾ, ਕੱਪੜੇ ਤਾਂ ਧੋਤੇ ਪਏ ਆ, ਭਾਂਡੇ ਵੀ ਮਾਂਜੇ ਪਏ ਆ, ਕੰਮ ਤਾਂ ਮੈਨੂੰ ਲੱਗਦਾ ਕਰੀ ਬੈਠੀ ਆ ਸਾਰਾ। ਚੱਲ ਆ ਵੀ ਚੰਗੀ ਗੱਲ ਆ, ਕੰਮ ਤਾਂ ਕਰਦੀ ਆ। ਲੈ ਮਹਾਰਾਣੀ ਮੌਜਾਂ ਨਾਲ ਕੂਲਰ ਲਾਈ ਪਈ ਆ। ਬੇਬੇ ਆ ਕੀ?
ਗਰਮੀ ਆਉਂਦੀ ਹੈ ਧੀਏ।
ਗਰਮੀ ਤਾਂ ਆਉਂਦੀ ਆ, ਚਿੱਪਾਂ ਵਾਲੇ ਮੀਟਰ ਲੱਗੇ ਪਏ ਆ, ਇੰਨਾ ਬਿੱਲ ਕੌਣ ਭਰੂਗਾ ਨਾ?
ਫਿਰ ਪੁੱਤ ਗਰਮੀ 'ਚ ਪਿਆ ਨਹੀਂ ਜਾਂਦਾ।
ਗਰਮੀ ਹਜੇ ਤਾਂ ਠੰਡ ਸੀ, 11 12 ਵਜੇ ਨੇ, 11 ਦਾ ਟਾਈਮ ਆ, ਹਵਾ ਤਾਂ ਬਾਹਰ ਚੱਲੀ ਜਾਂਦੀ, ਉੱਥੇ ਬਾਹਰ ਬਹਿਣਾ ਸੀ ਬਰਾਂਡੇ 'ਚ, ਮੰਜਾ ਡਾ ਕੇ ਗਈ ਸੀ ਮੈਂ।
ਗਰਮਾਇਸ਼ ਵਾਲੀ ਆਉਂਦੀ ਧੀਏ, ਫਿਰ ਅੰਦਰ ਆਉਂਦਾ ਸੀ।
ਗਰਮੈਸ਼ ਆਉਂਦੀ ਆ, ਫਿਰ ਮੈਂ ਕੀ ਕਰਾਂ? ਕੰਮ ਬਸ ਕੱਲੇ ਕੱਪੜੇ ਧੋਤੇ, ਭਾਂਡੇ ਮਾਂਜਤੇ।
ਫਿਰ ਕੀ ਗੱਲ ਹੈ ਪੁੱਤ, ਵੱਡੇ ਬੰਦੇ ਤੋਂ ਜਿੰਨਾ ਕੁ ਹੁੰਦਾ ਉਹਨਾਂ ਕੁ ਕਰਨਾ।
ਪਸ਼ੂ ਵਿਚਾਰੇ ਤਿਹਾਏ ਖੜੇ ਆ, ਪਾਣੀ ਨਹੀਂ ਪਿਆ ਉਹਨਾਂ ਨੂੰ।
ਹੁਣ ਤੱਕ ਕਰਦੀ ਰਹੀ ਹੈ ਧੀਏ, ਜੇ ਹੁਣ ਨਹੀਂ ਹੁੰਦਾ ਫਿਰ ਇਹ ਕਿਸੇ ਦੇ ਕੀ ਸਾਰੇ ਹੈ।
ਹੁਣ ਨਹੀਂ ਹੁੰਦਾ, ਹੁਣ ਨਹੀਂ, ਹੁਣ ਨੂੰ ਕੀ ਹੋਇਆ ਤੈਨੂੰ? ਗਰਮੀ ਆ ਗਈ ਤਾਂ ਬਸ ਮੌਜ ਨਾਲ ਕੂਲਰ ਛੱਡ ਕੇ ਪੈ ਜਾਓ।
ਫਿਰ ਪੈਣਾ ਤਾਂ ਹੈਗਾ ਹੀ ਹੈ ਧੀਏ।
ਉੱਤੋਂ ਮੀਟਰ ਪਤਾ ਚਿੱਪਾਂ ਵਾਲੇ ਹੈਗੇ ਆ, ਇੰਨਾ ਬਿੱਲ ਕੌਣ ਭਰੂਗਾ? ਅਸੀਂ ਤਾਂ ਏਸੀ 2 ਘੰਟੇ ਚਲਾਉਣੇ ਆ ਮਸਾਂ, ਉਹ ਵੀ ਉਦੋਂ ਛੱਡਦੇ ਆ ਜਦੋਂ 10 ਮਿੰਟ ਬਹਿਣਾ ਹੁੰਦਾਗਾ, ਨਹੀਂ ਤਾਂ ਬੈਠਣ ਦਾ ਟਾਈਮ ਹੀ ਨਹੀਂ ਲੱਗਦਾ।
ਫਿਰ ਤੁਸੀਂ ਵੀ ਤਾਂ ਕੂਲਰ ਲਾ ਕੇ ਉਹ ਛੱਡ ਹੀ ਲੈਂਦੇ ਹੋਗੇ ਏਸੀ।
ਅਸੀਂ ਇੰਨਾ ਨੀ ਨਾ ਛੱਡਦੇ, ਲੋਕ ਤਾਂ ਸਾਰਾ ਸਾਰਾ ਦਿਨ ਲਾਈ ਰੱਖਦੇ ਆ, ਸਾਰੀ ਰਾਤ, ਅਸੀਂ 2 ਘੰਟੇ ਲਾਉਣੇ ਆ।
ਤੇ ਫਿਰ ਜੇ ਬੁੜੀ ਨੇ ਕੂਲਰ ਲਾ ਲਿਆ ਪੁੱਤ, ਹੁਣ ਫਿਰ ਕੀ ਲੋੜਾ ਆ ਗਿਆ? ਕੋਈ ਨਹੀਂ, ਤੇਰੀ ਸੱਸ ਆ ਫਿਰ ਵੀ ਸਾਰਾ ਦਿਨ ਤੈਨੂੰ ਧੀਆਂ ਵਾਂਗੂ ਸਮਝਦੀ, ਸਾਰਾ ਦਿਨ ਤੇਰਾ ਹੱਥ ਵਟਾਉਣੀ ਆ, ਕੰਮ ਕਰਾਉਣੀ ਆ।
ਨਾ ਮੈਨੂੰ ਤਾਂ ਧੀਆਂ ਧੀਆਂ ਵਰਗਾ ਵਿਹਾਰ ਚਾਹੀਦਾ ਨਹੀਂ, ਮੈਂ ਕੰਮ ਕਰਨਾ ਤਾਂ ਰਹਿ ਪਾ, ਨਹੀਂ ਮੈਂ ਗੰਢੜੀ ਜਿਹੀ ਲਿਆ ਦੇਣੀ ਤੇਰੇ ਕੱਪੜਿਆਂ ਵਾਲੀ, ਉਹਦੇ ਵਗ ਜਾ, ਭੱਜ ਉੱਡ ਜਾ। ਬੇਬੇ ਕੰਮ ਕਰਨਾ ਹੁਣ ਕਿ ਕਿਵੇਂ ਕਰਨਾ ਤੂੰ?
ਭਾਈ ਮੈਥੋਂ ਤਾਂ ਹੁੰਦਾ ਨਹੀਂ, ਜਿੰਨਾ ਕੁ ਹੁੰਦਾ ਸੀ ਕਰਤਾ।
ਮੈਥੋਂ ਨਹੀਂ ਹੁੰਦਾ ਜਿੰਨਾ ਜਿੰਨਾ ਹੁੰਦਾ। ਕਿੰਨਾ ਕੁ ਕਰਤਾ ਤੂੰ? ਉਹ ਦੋ ਸੂਟ ਧੋਤੇ ਆ, ਉਹ ਪਏ ਤਾਰ ਤੇ।
ਫਿਰ ਹੋਰ ਫਿਰ ਕਿੰਨੇ ਕੁ ਧੋਲੇ, ਸਾਰੇ ਪਿੰਡ ਦੇ ਤਾਂ ਧੋ ਲਿਆ ਜਿਹਨੇ ਜਵਾਕਾਂ ਸੀ ਧੋਤੇ।
ਤੇ ਫਿਰ ਲੈ ਤੇ ਰੋਟੀਆਂ ਕਿਵੇਂ ਤਿੰਨ ਟਾਈਮ ਖਾ ਲੈਨੀ ਆ?
ਰੋਟੀ ਤਾਂ ਧੀਏ ਖਾਣੀ ਐ, ਢਿੱਡ ਲੱਗਿਆ।
ਦੋ ਟਾਈਮ ਚੰਗੇ ਕੋਲੇ ਚਾਹ ਦੇ ਕੋਲੇ ਭਰਾ ਲੈਨੀ ਆ, ਕੰਮ ਵੇਲੇ ਕਹਿੰਦੀ ਮੈਥੋਂ ਕੰਮ ਨਹੀਂ ਹੁੰਦਾ।
ਫਿਰ ਖਾਧਾ ਤਾਂ ਜਾਂਦਾ ਹੀ ਹੈ ਪੁੱਤ, ਢਿੱਡ ਤਾਂ ਮੰਗਦਾ ਹੈ।
ਕੱਪੜੇ ਤਾਂ ਸੂਟ ਤਿੰਨ ਤਿੰਨ ਬਦਲ ਦਿੰਦੀ ਆ ਦਿਨ ਚ, ਤੇਰੇ ਕੱਪੜਿਆਂ ਨੂੰ ਕੀ ਲੱਗਿਆ ਹੁੰਦਾ ਗਾ?
ਮੁੜਕਾ ਆਉਂਦਾ ਸਿਆਣੇ ਬੰਦੇ ਦੇ, ਅਗਲਾ ਕਹਿੰਦਾ ਕਹੇ ਜਾਵੇ।
ਤੀਜੇ ਦਿਨ ਸੂਟ ਲਾਇਆ ਕਰ, ਇੰਨੀ ਮੇਰੇ ਕੋਲ ਸਰਫ ਹੈ ਨਹੀਂ, ਬੇਹਿਸਾਬੀ ਡੋਲਦੀ ਰਹਿੰਦੀ ਆ ਉੱਥੇ।
ਭਾਈ ਆਪਾਂ ਤਾਂ ਰੋਜ਼ ਲਾਉਂਦੇ ਨੇ।
ਅਸੀਂ ਤਾਂ ਮੁੱਠੀ ਸਰਫ ਦੇ ਨਾਲ ਸਾਰੇ ਟੱਬਰ ਕੱਪੜੇ ਧੋਣੇ ਆ, ਤੂੰ ਆਪਦੇ ਦੋ ਸੂਟਾਂ ਤੇ ਇੰਨੀ ਇੰਨੀ ਸਰਫ ਗਾਲ ਦਿੰਦੀ ਆ ਉੱਥੇ।
ਠੀਕ ਆ,
ਘੋਲੀ ਬੱਠਲ 'ਚ ਫੇਰ ਮਲ ਲੈ, ਘੋਲੀ ਬੱਠਲ 'ਚ ਫੇਰ ਮਲ ਲੈ।
ਕੱਪੜੇ ਤਾਂ ਧੀਏ ਧੋਣੇ ਹੀ ਨੇ।
ਕੱਪੜੇ ਤਾਂ ਧੋਣੇ ਆ, ਇੰਨੀ ਸਰਫ ਨਹੀਂ ਨਾ ਗਾਲਦੇ ਹੁੰਦੇ, ਇੰਨਾ ਦੱਸ ਦਰਖਤਾਂ ਨੂੰ ਲੱਗਦੇ ਆ ਪੈਸੇ।
ਭਾਈ ਮੈਥੋਂ ਤਾਂ ਗੰਦ ਰੱਖਿਆ ਨਹੀਂ ਜਾਂਦਾ, ਮੈਂ ਤਾਂ ਅਸੀਂ ਤਾਂ ਸਾਡੇ ਤਾਂ ਇਹੋ ਜਿਹਾ ਕੁਛ ਆਇਆ ਹੀ ਨਹੀਂ ਸੀਗਾ।
ਰੱਖ ਹੁਣ ਤਾਂ ਤੂੰ ਬਾਹਲਾ ਕੁਛ ਕਹੇਂਗੀ, ਗੰਦ ਨਹੀਂ ਰੱਖਿਆ ਜਾਂਦਾ, ਨਾਲੇ ਆਏ ਨਹੀਂ ਰੱਖਿਆ ਜਾਂਦਾ।
ਹਾਂ, ਜਿਵੇਂ ਤੂੰ ਬੋਲਦੀ ਐ, ਸਾਡੇ ਤਾਂ ਨੂੰਹਾਂ ਧੀਆਂ ਬੋਲਦੀਆਂ ਨਹੀਂ ਸੀਗੀਆਂ।
ਮੈਂ ਕੀ ਊਂ ਬੋਲਦੀ ਆ? ਬਿਨ ਗੱਲ ਤੋਂ ਨਹੀਂ ਬੋਲਦੀ ਹੈਗੀ ਮੈਂ, ਕੰਮ ਤਾਂ ਤੂੰ ਡੱਕਾ ਨਹੀਂ ਤੋੜਦੀ ਹੈਗੀ।
ਫਿਰ ਜਿੰਨਾ ਕੁ ਹੁੰਦਾ ਧੀ ਕਰੀ ਜਾਂਦੀ।
ਉੱਤੋਂ ਕੂਲਰ ਛੱਡ ਲਿਆ, ਚੰਗਾ ਮੰਜਾ ਢਾਹ ਲਿਆ ਅੰਦਰ, ਮੌਜ ਨਾਲ ਬਹਿ ਗਈ ਕਮਰਾ ਰੋਕ ਕੇ।
ਮੁੜ
ਉੱਥੇ ਨਹੀਂ ਬੈਠੇਗਾ ਤੂੜੀ ਵਾਲੇ 'ਚ, ਐਡਾ ਵੱਡਾ ਬਰਾਂਡਾ, ਉੱਥੇ ਠੰਡੀ ਹਵਾ ਲੱਗਦੀ ਹੈਗੀ, ਨਾਲੇ ਖੁੱਲੇ ਥਾਂ 'ਚ ਬਹਿੰਦੀ ਐ, ਇੱਥੇ ਭੋਰਾ ਕੁ ਥਾਂ ਗਾ ਮੰਜਾ, ਉੱਥੇ ਘਸੋੜ ਲੈਂਦੀ ਹੈ ਚੱਕ ਕੇ।
ਚੱਲ ਉੱਥੇ ਬਾਹਰ ਬਹਿ ਜਾ, ਜਿੱਥੇ ਬਹਿਣਾ ਬਹਿ ਜਾ, ਨਹੀਂ ਚੱਕ ਆਪਦੇ ਕੱਪੜੇ ਭੱਜ ਉੱਡ ਜਾ ਮੇਰੇ ਘਰੋਂ। ਚੱਲ ਇੱਥੇ ਬਰਾਂਡੇ 'ਚ ਬਹਿ ਜਾਂਦੀ, ਹਵਾ 'ਚ ਤਾਂ ਮਹਿੰਦੀ ਨੇ ਛੱਡ ਲਿਆ ਮੌਜ ਨਾਲ ਕੂਲਰ। ਅੱਧਾ ਘੰਟਾ ਹੋ ਗਿਆ ਮੈਨੂੰ ਇੱਥੇ ਗਰਮੀ 'ਚ ਮਾਰੀ ਮਾਰੀ ਜਾਂਦੀ ਨੂੰ ਤੇਰੇ ਨਾਲ।
ਤੇ ਮੈਨੂੰ ਵੀ ਗਰਮੀ ਲੱਗਦੀ ਆ।
ਕੰਮ ਨੂੰ ਕਹਿੰਦੀ ਕਹਿ ਕੇ ਜਾਂਦੀ ਆ ਬੋਕਰ ਲਾਣੀ ਸੀ, ਉਹ ਨਹੀਂ ਲਾਈ। ਜੇ ਬਾਈ ਆ ਮੈਥੋਂ ਨਹੀਂ ਸਿਰ ਪਕਾਈ ਹੁੰਦੀ ਆ, ਚੱਕ ਆਪਦੇ ਕੱਪੜੇ ਜੇ ਗਠੜੀ ਜੇ ਚੱਕ ਆਪਦੀ ਤੇ ਬਾਈ ਆ ਜਿੱਧਰ ਜਾਣਾ, ਭੱਜ ਖੜੀ ਹੋ।
ਕੋਈ ਨੀ ਧੀਏ, ਜਿਹੜੀਆਂ ਮੇਰੇ ਨਾਲ ਕਰਨੀਆਂ ਤੇਰੀ ਮਾਂ ਨਾਲ ਵੀ ਹੋਣਗੀਆਂ।
ਚੱਲ ਚੱਲ ਬਾਈ ਆ। ਬੁੜ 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 ਕਰੀ ਜਾਊ, ਕੰਮ ਦਾ ਡੱਕਾ ਨਹੀਂ ਤੋੜਦੀ। ਚੰਗਾ ਖਾ ਲੂ, ਚੰਗਾ ਪਾਲੂਗੀ।
ਹੁਣ ਕਿੱਧਰ ਜਾਵਾਂ? ਨਾ ਖੂਹ ਚੱਲੇ ਨਾ ਖਾਤਾ ਚੱਲੇ, ਹੁਣ ਕਿੱਧਰ ਜਾਵਾਂ?
ਪਸ਼ੂ ਜੇ ਬਦਲ ਕੇ ਆਵਾਂ।
ਘਰੋਂ ਕੱਢਤਾ ਜਾਏ ਵੱਢੜੀ ਨੇ, ਨਾ ਖੂਹ ਚੱਲੇ ਨਾ ਖਾਤਾ ਚੱਲੇ, ਹੁਣ ਦੱਸ ਕੀ ਕਰਾਂ? ਉਹ ਪਰਮਜੀਤ ਨਹੀਂ ਆਉਂਦੀ, ਇਹਨੂੰ ਵੀ ਕੀ ਦੱਸੂੰਗੀ ਮੈਂ ਹੁਣ ਜਵਾਕੜੀ ਨੂੰ।
ਸਤਿ ਸ਼੍ਰੀ ਅਕਾਲ ਬੇਬੇ,
ਹਾਂ ਪੁੱਤ, ਸਤਿ ਸ੍ਰੀ ਅਕਾਲ।
ਕਿਵੇਂ ਆ? ਠੀਕ ਆ? ਮੱਥਾ ਟੇਕਦੀ ਆ।
ਹੋਰ ਠੀਕ ਆ ਪੁੱਤ, ਜੋ ਲਿਖੀਆਂ ਨਾ ਭੋਗੀ ਜਾਂਦੀ ਆ ਧੀਏ।
ਕੋਈ ਨਾ, ਫਿਰ ਰੋਂਦੀ ਕਾਹਤੋਂ ਬੇਬੇ? ਕੋਈ ਨਾ, ਰੋ ਨਾ। ਮੈਂ ਵੀ ਹੁਣ ਉਧਰ ਪਿੰਡ ਚੋਂ ਆਈ ਸੀਗੀ, ਮੈਨੂੰ ਵੀ ਕਹਿੰਦੇ ਖਾਸਾ ਰੌਲਾ ਜਿਹਾ ਪਈ ਜਾਂਦਾ ਸੀ ਤੁਹਾਡੇ, ਕਹਿੰਦੇ ਉਧਰ, ਤੇ ਮੈਂ ਕਿਹਾ ਵੀ ਬੇਬੇ ਨੇ ਲੜਦੀ ਹੋਊਗੀ, ਹੋਰ ਕੀ ਕਰਨਾਗਾ।
ਸਾਰਾ ਦਿਨ ਕੰਮ ਕਰੀ ਜਾਂਦੀ ਆ, ਕਹਿੰਦੀ ਕੰਮ ਨਹੀਂ ਕਰਿਆ। ਜੇ ਕੂਲਰ ਲਾ ਕੇ ਪੈ ਗਈ ਤਾਂ ਸੁੱਚ ਬੰਦ ਕਰਤੀ, ਕਹਿੰਦੀ ਜਾ ਵਗ ਜਾ, ਆਹ ਲੀੜੇ ਫੜਾ ਤੇ ਚੱਕ ਕੇ
ਹਾਂ, ਉਹ ਤਾਂ ਪਤਾ ਹੀ ਹੈ। ਦੇਖ ਤਾਂ ਸਹੀ। ਅੱਛਾ, ਦੇਖ ਲੈ, ਹੁਣ ਸਭ ਕੁਝ ਖਾ ਕੇ ਹਾਜ਼ਮੇ ਕਰਕੇ ਹੁਣ ਲੀੜੇ ਫੜਾਤੇ ਵਗ ਜਾ।
ਨਿਕਲ ਜਾ ਇੱਥੋਂ। ਵਾਹਣ ਵੀ ਨਾ ਕਰਾ ਲਿਆ।
ਚੱਲ ਬੇਬੇ, ਤੂੰ ਆਪਣੇ ਘਰੇ ਆ ਜਾ। ਰੋਂਦੀ ਕਾਹਦੇ ਵਾਸਤੇ ਆ ਕਿ ਤੇਰਾ ਪੁੱਤ ਨਹੀਂ ਹੈਗਾ? ਜੰਮੇ ਆ, ਪਾਲੇ ਆ ਤੈਂ। ਸਾਰਾ ਬੰਨਿਆ ਰੁੱਝਿਆ ਹੈਗਾ, ਸਾਰੀ ਉਮਰ ਕੱਢ ਲਈ, ਰੋ ਨਾ ਤੂੰ। ਇਹ ਕੀ ਤੇਰਾ ਘਰ ਨਹੀਂ? ਵੀ ਤੇਰਾ ਘਰ ਹੀ ਹੈਗਾ, ਜਿੱਥੇ ਅਸੀਂ ਦੋ ਖਾਨੇ ਤੈਨੂੰ ਨਹੀਂ ਦੇਵਾਂਗੇ। ਉਹਨਾਂ ਫੜਾ ਦੇ ਬੇਬੇ, ਲੈ ਬਹਿ ਜਾ। ਕਿੰਨੀ ਗਰਮੀ ਐ, ਇੰਨਾ ਦੁਪਹਿਰਾ ਹੈਗਾ। ਬਹਿ ਜਾ ਇੱਥੇ ਆਰਾਮ ਨਾਲ, ਬਹਿ ਜਾ, ਬਹਿ ਜਾ। ਪਾਣੀ ਦੀ ਘੁੱਟ ਲੈ ਕੇ ਦਿੰਨੀ ਆ ਬੇਬੇ, ਰੋ ਨਾ ਤੂੰ। ਲੈ ਪਾਣੀ ਦੀ ਘੁੱਟ ਪੀ, ਚਾਹ ਦੀ ਘੁੱਟ ਕਰਕੇ ਦਿੰਨੀ ਆ, ਠੀਕ ਹੋ ਕੇ ਬਹਿ ਜਾ। ਇੰਨਾ ਕੁਛ ਕਰਦੀ ਸੀ, ਇਹ ਕਾਫੀ ਟਾਈਮ ਦੀ ਕਰਦੀ ਆ ਹਨਾ ਬੇਬੇ, ਖਾਸੇ ਟਾਈਮ ਦੀ ਤੇਰੇ ਨਾਲ ਆ ਕੁਛ ਤਾਂ ਇਹ।
ਹੁਣ ਤਾਂ ਵਾਹ ਲੱਗੀ ਕਰਨ, ਹਾਂ, ਮੈਂ ਤਾਂ ਤੜਕੇ ਉੱਠ ਕੇ ਰੋਟੀ ਪਕਾਉਣੀ ਆ।
ਅੱਛਾ। ਅੱਛਾ।
ਫੇਰ ਭਾਂਡੇ ਮਾਂਜਦੀ ਆ।
ਅੱਛਾ।
ਫੇਰ ਲੀੜੇ ਧੋਣੀ ਆ। ਫੇਰ ਵੀ ਕੁੜ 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 ਕਰੀ ਜਾਊ। ਜੇ ਮੈਂ ਲਾ ਕੇ ਕੂਲਰ ਪਏਗੀ ਤਾਂ ਉਹਦੀ ਨੇ ਸੁੱਚ ਕੱਟਤੀ।
ਮੈਂ ਦੇਖ ਲੈ, ਕਿਉਂਕਿ ਮੇਰੇ 'ਚ ਜਾਨ ਨਹੀਂ।
ਹਾਂ, ਆ ਕੇ ਐਡਾ ਬਿੱਲ ਆਉਂਦਾ। ਜੋ ਮੈਂ ਆਖਿਆ ਤੂੰ ਭਾਈ ਏਸੀ ਲਾ ਕੇ ਪੈ ਜਾਂਦੀ ਹੈਗੀ ਹਨਾ, ਤੇ ਫਿਰ ਮੈਂ ਕੂਲਰ ਵੀ ਲਾ ਸਕਦੀ ਹਾਂ।
ਅੱਛਾ। ਹਾਂ, ਲਾ ਸਕਦੀ ਹੈ।
ਅਗੇ ਰੋਜ਼ ਲੀੜੇ, ਹੁਣ ਸਿਆਣੇ ਬੰਦੇ ਦੇ ਰੋਜ਼ ਦੋ ਦਿਨ ਆ ਦੋ ਦੋ ਸ਼ੂਟ ਹੋ ਜਾਂਦੇ ਨੇ।
ਹੋ ਜਾਂਦੇ ਆ ਹੱਥਾਂ ਨੂੰ, ਹੁਣ ਤਾਂ ਦੋ ਦੋ ਸੂਟ ਹੋ ਜਾਂਦੇ ਆ ਜਦੋਂ ਕੰਮ ਕਰਦੇ ਆ ਆਪਾਂ, ਹਨਾ।
ਹੂੰ।
ਹਾਂ,
ਤੇ ਆਖੇ ਤੂੰ ਤੀਜੇ ਦਿਨ ਲੀੜੇ ਧੋਇਆ ਕਰ, ਤੀਜੇ ਦਿਨ ਲੀੜੇ ਧੋਣ ਦਾ ਹੁਣ ਬਣਦਾ ਮੌਸਮ?
ਦੇਖ ਲੈ, ਹੁਣ ਕੋਈ ਟਾਈਮ ਹੈਗਾ ਤੀਜੇ ਦਿਨ?
ਹਾਂ, ਸਿਆਲ 'ਚ ਤਾਂ ਚੱਲ ਦੂਜਾ ਦਿਨ ਤੀਜਾ ਹੋ ਜਾਂਦਾ ਤੀਜੇ ਹੈਂ, ਤੇ ਹੁਣ ਤਾਂ ਗਰਮੀ ਆਉਂਦੀ।
ਹਾਂ, ਹੁਣ ਤਾਂ ਬੇਬੇ ਅਗਲਾ ਸਿਆਲ 'ਚ ਵੀ ਨਹੀਂ ਰੱਖਦਾ, ਹੁਣ ਤਾਂ ਬਾਹਲੀ ਸਾਫ ਸਫਾਈ ਹੋ ਗਈ, ਹੁਣ ਕੌਣ ਰੱਖਦਾ ਸਿਆਲ 'ਚ?
ਨਹੀਂ ਰੱਖਦਾ, ਨਹੀਂ ਰੱਖਦਾ। ਹਾਂ, ਤੇ ਬਸ ਨਾ ਤਾਂ ਧੀਏ ਵਾਹਣ ਕਰਾ ਲੈਣਾ, ਸਾਰੀਆਂ ਚੀਜ਼ਾਂ ਵੰਡ ਲਈਆਂ, ਸਾਰਾ ਕੁਛ ਲੈ ਕੇ ਤੇ ਦੇਖ ਲਾ ਆਖੇ ਮੈਂ ਤੈਨੂੰ ਰੋਟੀ ਨਹੀਂ ਦਿੰਦੀ।
ਅੱਛਾ, ਦੇਖ ਲੈ।
ਹਾਂ,
ਨਹੀਂ ਫਿਰ ਉਹੀ ਗੱਲ, ਅਸ ਤਾਂ ਤੈਨੂੰ ਬੇਬੇ ਨਹੀਂ ਕਹਿੰਦੇ, ਤੂੰ ਆਪ ਹੀ ਨਹੀਂ ਆਉਂਦੀ ਸੀਗੀ, ਇਹ ਵੀ ਤੇਰਾ ਪੁੱਤ ਹੈ ਹਨਾ, ਤੂੰ ਦਿਨ ਆਉਂਦੀ ਰਾਤ ਆਉਂਦੀ, ਤਾਂ ਹੀ ਤਾਂ ਉਹ ਚੰਬਲ ਗਈ, ਉਹਨੂੰ ਐ ਹੋ ਗਿਆ ਵੀ ਇਹ ਕਿਹੜਾ ਜਾਂਦੀ ਹੈ ਕਿਸੇ ਪਾਸੇ।
ਮੈਨੂੰ ਮਨਜੀਤ ਬਾਹਰੇ ਟਿੱਕਰ ਜਾਂਦਾ ਸੀ, ਚੱਲ ਮੈਂ ਨਾ ਆਪਦਾ ਢਿੱਡ ਹੌਲਾ ਕਰ ਲੈਂਦੀ ਮੈਨੂੰ।
ਅੱਛਾ ਅੱਛਾ, ਤੈਨੂੰ ਆਉਣ ਨਹੀਂ ਦਿੰਦੀ ਸਾਡੇ ਘਰੇ।
ਹਾਂ, ਵੀ ਉਧਰ ਜਾਊ ਤਾਂ ਉਹਨਾਂ ਨੂੰ ਦੱਸੂਗੀ।
ਦੱਸੂਗੀ।
ਹਾਂ।
ਕੋਈ ਨਾ ਬੇਬੇ, ਤੂੰ ਫਿਕਰ ਨਾ ਕਰ ਹਨਾ, ਜ਼ਮੀਨਾਂ ਨੂੰ ਰੋਟੀ ਨਹੀਂ ਹੁੰਦੀ। ਜਿਹੜੇ ਹੁਣ ਆਪਣੇ ਗਰੀਬ ਗਰੀਬੇ ਹੁੰਦੇ ਆ, ਜਿਨ੍ਹਾਂ ਕੋਲ ਜ਼ਮੀਨਾਂ ਹੁੰਦੀਆਂ ਨਹੀਂ, ਉਹ ਨਹੀਂ ਮਾਪਿਆਂ ਨੂੰ ਰੋਟੀ ਦਿੰਦੇ।
ਹੂੰ। ਦਿੰਦੇ ਆ।
ਆਪਦੇ ਨੱਕ ਸ਼ਰਮ ਨੂੰ ਰੋਟੀ ਦੇਣੀ ਹੁੰਦੀ ਹੈ ਬੰਦੇ ਨੇ, ਕੋਈ ਜ਼ਮੀਨਾਂ ਨੂੰ ਰੋਟੀ ਨਹੀਂ ਦੇਣੀ।
ਹਾਂ।
ਤੈਨੂੰ ਅਸੀਂ ਦੇਵਾਂਗੇ ਬਿਨਾਂ ਜ਼ਮੀਨ ਤੋਂ ਰੋਟੀ, ਬਾਕੀ ਅਸੀਂ ਕੌਣ ਆ ਦੇਣ ਵਾਲੇ ਤੈਨੂੰ? ਤੇਰਾ ਘਰ ਆ ਆਪਦਾ ਤੇ ਬੰਨਿਆ ਸਾਰੀ ਉਮਰ ਦਾ ਹਨਾ, ਪਹਿਲਾਂ ਤਾਂ ਤੇਰੇ ਹੀ ਸੀ ਘਰ, ਤੇ ਜੰਮ ਤੇ ਪਾਲ ਤੇ ਏਡੇ ਕਰਤੇ।
ਹਾਂ।
ਸਾਡੇ ਵੇਲੇ ਤਾਂ ਬੇਬੇ ਇਦੋਂ ਵੀ ਮਾੜਾ ਟਾਈਮ ਆਊਗਾ, ਸਾਡੇ ਧੀ ਪੁੱਤਾਂ ਨੇ ਤਾਂ ਸਾਨੂੰ ਜ਼ਮੀਨ ਅੰਦਰ ਵੜਨ ਦਿਆ ਕਰਨਾ। ਇਦੋਂ ਮਾੜਾ ਹੀ ਆਊਗਾ ਟਾਈਮ, ਚੰਗਾ ਨਹੀਂ ਆਉਂਦਾ। ਇਹ ਬੁਢੇਪਾ ਵੀ ਸਭ ਤੇ ਆਉਣਾਗਾ। ਕੰਮ ਤਾਂ ਬੇਬੇ ਸਾਥੋਂ ਨਹੀਂ ਹੁੰਦੇ, ਤੁਹਾਡੇ ਹੱਥਾਂ 'ਚ ਜੰਮੇ ਪਲੇ ਵਾਲੀ ਗੱਲ ਹੈਗੀ, ਤਾਂ ਤੁਹਾਡੇ ਹੱਥਾਂ 'ਚ ਜੰਮੇ ਪਲੇ ਆਂਗੇ, ਸਾਥੋਂ ਨਹੀਂ ਕੰਮ ਤਾਂ ਹੁੰਦਾਗਾ। ਸੋਥੋਂ ਹੁਣ ਸਾਰੀ ਉਮਰ ਕਿੱਥੋਂ ਹੋਊਗਾ? ਸਾਰੀ ਉਮਰ ਬਥੇਰਾ ਕੰਮ ਕਰ ਲਿਆ ਤੁਸੀਂ। ਮੇਰੇ ਆਈ ਤੋਂ ਤੂੰ ਐਂ ਕਹਿ ਬੇਬੇ, ਤੇਥੋਂ ਕੰਮ ਕਰਾਉਂਦੀ ਸੀ ਮੈਂ ਕੋਈ?
ਨਾ ਧੀਏ, ਤੇ ਤਾਂ ਕੁਛ ਨਹੀਂ ਕਰਾਇਆ।
ਤੇ ਬਸ ਤੈਨੂੰ ਉਹਦਾ ਜ਼ਿਆਦਾ ਪਿਆਰ ਆਉਂਦਾ ਸੀ ਬੇਬੇ ਥੋੜਾ ਜਿਹਾ।
ਚੱਲ ਆਏਂ ਸੀ ਵੀ ਡੁੱਬੜੀ ਨਾ ਬੈਠੀ ਹੈਗੀ, ਮੈਨੂੰ ਕੀ ਪਤਾ ਸੀ ਵੀ ਐ ਧੋਖਾ ਦੇ ਜੂ ਮੈਨੂੰ।
ਹਾਂ, ਤੇ ਫਿਰ ਤੂੰ ਇੰਨੇ ਦਿਨ ਦੀ ਜ਼ੁਲਮ ਸਹੀ ਗਈ ਤੇ ਇਥੋਂ ਉਹੀ ਨਹੀਂ ਹੋਇਆਗਾ,
ਬਸ ਮੈਂ ਉਹ ਜਿਹੜੀ ਝੇਪ ਹੁੰਦੀ ਉਹ ਝੇਪ ਹੀ ਹੁੰਦੀ ਹੈ, ਬਸ ਪਤਾ ਹੀ ਰਹਿ ਗਈ ਵੀ ਚੱਲ ਅੱਜ ਵੀ।
ਮਚੇਪ ਪਾਏਗੀ ਹਨਾ।
ਹਾਂ।
ਹਾਂ, ਐਵੇਂ ਨਾ ਚਿੰਤਾ ਕਰਿਆ ਕਰ, ਭੌਂਕਦੀ ਫਿਰਨ ਦੇ, ਦੇਖੂੰਗੀ ਜ਼ਮੀਨਾਂ ਕਿੰਨੀਆਂ ਕੁ ਕੋਠੀਆਂ ਪਾ ਲੂਗੀ, ਵੀ ਆਪਾਂ ਭੁੱਖੇ ਮਰਾਂਗੇ। ਇਹਦਾ ਜਿਹੜਾ ਵਾਹਿਗੁਰੂ ਨੇ ਜਿਹਨੂੰ ਦੇਣਾ ਉਹਨਾਂ ਦੇਣਾ ਹੀ ਹੈਗਾ। ਬੇਬੇ ਵੀ ਤੇਰੇ ਪੁੱਤ ਦਾ ਘਰ ਹੈ, ਜੀ ਲਾ ਕੇ ਰਹਿ। ਜੇ ਤੂੰ ਸੀ ਤੇਰਾ ਪੁੱਤ ਦੀ ਫੇਰ ਹੀ ਮੈਂ ਆਈ ਹਾਂ ਹਨਾ।
ਹਾਂ।
ਹੁਣ ਤੂੰ ਕੋਈ ਕਿਸੇ ਗੱਲ ਦੀ ਫਿਕਰ ਨਾ ਕਰ, ਨਹਾ ਧੋ ਆਪਦਾ ਆਰਾਮ ਨਾ ਪੈ, ਮੈਂ ਪਾਣੀ ਪਾਇਆ ਨਹੀਂ, ਨਹਾ ਲਾ।
ਉਹਨੇ ਤਾਂ ਧੀਏ ਮੈਨੂੰ ਬਹੁਤ ਤਪਾਇਆ, ਮੈਂ ਕੀ ਇਲਾਜ ਬਣਾਵਾਂ।
ਚੱਲ ਹੁਣ ਛੱਡ ਪਰਾਂ ਉਹਦਾ, ਉਹ ਤਾਂ ਹੈ ਜਿਹੇ ਜੀ ਹੈਗੀ।
ਤਾਂ ਉਹਨੇ ਮੈਨੂੰ ਬਹੁਤ ਤਪਾਇਆ, ਮੈਂ ਕੀ ਨਾ।
ਰੋਟੀ ਖਾਣੀ ਬੇਬੇ? ਰੋਟੀ ਪਕਾ ਕੇ ਦੇਵਾਂ?
ਬਸ ਧੀਏ ਰੋਟੀ ਤੇ ਮੈਂ ਖਾ ਲਈ, ਤੜਕੇ ਬਣਾ ਲਈ ਸੀ ਰੋਟੀ ਮੈਂ।
ਚਾਹ ਦੀ ਘੁੱਟ ਕਰ ਲੈਂਦੇ ਆ ਫਿਰ। ਚੱਲ ਨਹਾ ਲਾ, ਕੱਪੜੇ ਬਦਲ ਲੈ ਤੇ ਰੈਸਟ ਕਰ ਲੈ ਝੱਟ।
ਹਾਂ, ਚਾਹ ਕੋਈ ਨੀ, ਟਾਈਮ ਨਾਲ ਕਰ ਲਈ, ਜਵਾਕਾਂ ਦਾ ਕਰ ਲਈ।
ਇੱਥੇ ਕਿੰਨਾ ਕੁ ਕੰਮ ਹੈਗਾ, ਕੰਮ ਤਾਂ ਹੋ ਹੀ ਜਾਂਦੇ ਰਹਿੰਦੇ ਨੇ ਸਾਰਾ ਦਿਨ। ਬਾਕੀ ਸਾਰੀ ਉਮਰ ਤੁਸੀਂ ਕੰਮ ਹੀ ਕਰਿਆ ਹੈਗਾ ਹਨਾ।
ਬਥੇਰਾ ਉਹ ਤਾਂ ਹੁਣ ਕਰਿਆ ਯਾਦ ਨਹੀਂ ਧੀਏ ਕਿਸੇ ਦੇ।
ਹਾਂ ਹਾਂ,
ਉਹ ਤਾਂ ਜਾ ਗਈ।
ਸਾਰੀ ਉਮਰ ਕੰਮ ਹੀ ਕੀਤਾ ਹੈ।
ਮੇਰਾ ਤਾਂ ਐਂ ਜੀ ਕਰੇ ਤੀ ਇੱਕ ਤੜਕੇ ਵੀ ਖੂਹ ਖਾਤਾ ਗੰਦਾ ਕਰਦੀ।
ਦੇਖ ਲੈ ਲੈ, ਕਿੱਡੀ ਬੇਇੱਜ਼ਤੀ ਸੀਗੀ।
ਵੀ ਮੁੜ ਕੇ ਮੱਥੇ ਹੀ ਨਾ ਲੱਗਾ ਇਹਨਾਂ ਦੇ।
ਤੇ ਸਾਡੀ ਕਿੰਨੀ ਬੇਇੱਜ਼ਤੀ ਸੀ ਬੇਬੇ, ਅਗਲਾ ਕਹਿੰਦਾ ਮਾਂ ਰੋਟੀ ਪਿੱਛੇ ਹੈਂ।
ਬੇਇੱਜ਼ਤੀ ਤਾਂ ਫਿਰ ਹਾਂ ਹੀ ਹੁੰਦੀ ਸੋਡੀ ਹੁੰਦੀ, ਮਗਰੋਂ ਮੈਨੂੰ ਤਾਂ ਕੀ ਸੀ, ਮੇਰੇ ਤਾਂ ਬਿੰਦਕ ਜਾਨ ਔਖੀ ਹੁੰਦੀ।
ਹਾਂ, ਵੀ ਮਾਂ ਰੋਟੀ ਪਿੱਛੇ ਮਰ ਗਈ ਇਹਨਾਂ ਦੀ।
ਨਾ ਮੇਰੇ ਤਾਂ ਬਿੰਦਕ ਜਾਨ ਔਖੀ ਹੁੰਦੀ, ਸੋਨੂੰ ਵੀ ਸ਼ਰਮ ਹੀ ਸੀ। ਅਗਲਾ ਕਹੂ ਕਦੇ ਵੱਡਾ ਕੱਢ ਦਿੰਦਾ, ਕਦੇ ਛੋਟਾ ਕੱਢ ਦਿੰਦਾ, ਕਦੇ ਵੱਡਾ ਕੱਢ ਦਿੰਦਾ, ਕਦੇ ਛੋਟਾ ਕੱਢ ਦਿੰਦਾ।
ਉਹ ਤਾਂ ਹੈਗਾ ਹੀ ਹੈ। ਹਾਂ, ਸਾਡੇ ਕਹਿੰਦਾ ਬੇਬੇ ਜੇ ਉਹ ਤੂੰ, ਅਸੀਂ ਤੈਨੂੰ ਉਦੋਂ ਵੀ ਕਿਹਾ ਸੀ ਬੇਬੇ ਤੂੰ ਸਾਡੇ ਨਾਲ ਰਲ ਜਾ, ਤੂੰ ਕਹਿੰਦੀ ਵੀ ਮੈਂ ਭਾਈ ਚੱਲ ਉਹਦੇ ਨਾਲ ਰਲ ਜਾਂਦੀ ਆ ਹਨਾ।
ਮੈਨੂੰ ਐ ਸੀ ਚੱਲ ਵੀ ਉਹਦੇ ਜਵਾਕ ਨਿਆਣੇ ਨੇ ਉਧਰ ਰਲ ਜਾਣੀ ਆ।
ਤੇ ਫਿਰ ਜਦ ਇੰਨਾ ਤੰਗ ਕਰਦੀ ਸੀ ਤੂੰ ਉਦੋਂ ਦੇ ਨਹੀਂ ਇਹੋ ਕਰਨਾ ਸੀ।
ਉਹ ਇਹ ਮਨਜੀਤ ਤਾਂ ਮੈਨੂੰ ਟਿੱਕਰਦਾ ਰਿਹਾ ਰਾਹ 'ਚ ਵੀ ਕਿਵੇਂ ਆ, ਸੁੱਖ ਦਾ ਸੁੱਖ ਦਾ ਪੁੱਛਦੇ।
ਕਹਿੰਦਾ ਸ਼ੁਕਰ ਕੋਈ ਬਾਹਰੇ ਨਹੀਂ ਆਇਆ ਸੀ, ਕਿੱਡੀ ਬੇਇੱਜ਼ਤੀ, ਉਹਨੂੰ ਸ਼ਰਮ ਨਹੀਂ ਆਈ ਜਮੀ ਐ ਕੱਢਤਾ ਘਰੋਂ।
ਹਾਂ, ਜੇ ਤੂੰ ਨਾ ਆਉਂਦੀ ਖਬਰ ਕਿੱਧਰ ਜਾਂਦੀ ਮੈਂ।
ਹਾਂ, ਵੀ ਐਡੀ ਬੇਇੱਜ਼ਤੀ ਕਰਦੀ ਹੈ ਬੰਦੇ ਦੀ।
ਹਾਂ, ਮੁੜ ਕੇ ਤਾਂ ਮੈਂ ਬੱਸ ਆਉਂਦੀ ਨਹੀਂ ਸੀ।
ਇਹੋ ਜਿਹਾ ਕੰਮ ਨਹੀਂ ਕਰਦੇ ਹੁੰਦੇ ਬੇਬੇ। ਫਿਰ ਅੱਕਿਆ ਬੰਦਾ ਕਰੇ ਵੀ ਕੀ ਭਾਈ ਹਨਾ, ਇਹੋ ਜਿਹੀ ਲਾਤ ਦਾ ਕੀ ਕਰੇ ਦੱਸ,
ਹੁਣ ਪੁੱਤਾਂ ਨੂੰ ਕੀ ਦੱਸਾਂ ਵਿਚਾਰਿਆਂ ਨੂੰ। ਹਾਂ, ਪੁੱਤਾਂ ਦਾ ਉਦੋਂ ਢਿੱਡ ਮੱਚਦਾ ਮਾਂ ਪਿੱਛੇ, ਜਦੋਂ ਦੱਸਦੀ ਨਹੀਂ ਗੱਲ ਉਹਨਾਂ ਨੂੰ, ਉਹਨਾਂ ਨੂੰ ਐਂ ਨੀ ਦੱਸਦੀ ਵੀ ਇਹ ਕਲਪਨਾ ਕਰਨਗੇ, ਇਹ ਕਲਪਨਾ ਕਰਨਗੇ ਵੀ ਸਾਡੀ ਮਾਂ ਨਾਲ ਐ ਹੁੰਦੀ ਹੈ।
ਮੱਚਦਾ ਹੀ ਹੈ। ਹਾਂ, ਪਤਾ ਨਹੀਂ ਕਹੇ ਜੀ ਐਡੀ ਡੈਣ ਕਾਹਤੋਂ ਹੈਗੀ।
ਹਾਂ, ਮਾਂ ਤਾਂ ਮਾਂ ਹੀ ਹੁੰਦੀ ਹੈ।
ਹਾਂ, ਮਾਂ ਮਾਂ ਹੀ ਹੁੰਦੀ ਹੈ ਬੇਬੇ।
ਹਾਂ, ਦੇਖ ਲੈ ਪੁੱਤ, ਉਹਦਾ ਸਾਰਾ ਦਿਨ ਕੰਮ ਕਰੀ ਜਾਂਦੀ, ਮੈਂ ਕਿਸੇ ਦੇ ਆਉਣਾ ਨਹੀਂ ਸੀ ਜਾਣਾ, ਤੁਹਾਡੇ ਕੋਲ ਵੀ ਨਹੀਂ ਸੀ ਆਉਂਦੀ ਦੇਖ। ਤੇ ਹੁਣ ਕੀ ਕਹਿੰਦੇ ਹੁੰਦੇ ਨੇ, ਕੱਢਣ ਵੇ ਦੇਖ ਕੱਢਤਾ, ਐਂ ਵੀ ਨਹੀਂ ਦੇਖਿਆ, ਦੇਖ ਕੇ ਵੀ ਪੁੱਛਿਆ ਮੁੜ ਕੇ ਵੀ ਕਿੱਧਰ ਜਾਂਦੀ ਹੈ ਕਿੱਧਰ ਨਾ ਜਾਂਦੀ ਹੈ।
ਉਹਨੂੰ ਕੀ ਲੋੜ ਸੀ, ਉਹ ਤਾਂ ਔਖੀ ਹੋ ਰਹੀ ਸੀ।
ਉਹ ਤਾਂ ਤੈਂ ਮੈਨੂੰ ਗੋਡੇ ਨਾਲ ਲਾ ਲਿਆ, ਪੁੱਠੀ ਮੋੜ ਲਿਆ। ਮੈਂ ਸੋਚੀ ਜਾਂਦੀ ਸੀ ਵੀ ਮੈਂ ਕਿੱਧਰ ਨੂੰ ਜਾਵਾਂ ਹੁਣ।
ਕੋਈ ਨਾ ਬੇਬੇ, ਤੇਰਾ ਆਪਦਾ ਘਰ ਹੈ। ਕੋਈ ਨਾ, ਫੇਰ ਕੀ ਹੋ ਗਿਆ, ਤੇਰਾ ਆਪਦਾ ਘਰ ਹੈਗਾ।
ਹੈਂ, ਆਖੇ ਹਰਖ ਦਾ ਮਾਰਿਆ ਬੰਦਾ ਨਰਕ ਚ ਵਗ ਜਾਂਦਾ ਹੈ।
ਨਰਕ 'ਚ, ਹਾਂ, ਨਰਕ 'ਚ ਜਾ ਵੜਦਾ।
ਸ਼ਾਬਾਸ਼ ਧੀਏ ਤੂੰ ਟਿੱਕਰ ਗਈ, ਨਹੀਂ ਸੋਨੂੰ ਬਦਨਾਮੀ ਹੁੰਦੀ।
ਮੈਂ ਤਾਂ ਉਧਰ ਪਸ਼ੂ ਬਦਲਣ ਜਾਂਦੀ ਸੀ, ਮੈਂ ਕਿਹਾ ਮੈਂ ਉਧਰ ਪਹਿਲਾਂ ਕਿਸੇ ਦੇ ਘਰੇ ਜਾ ਕੇ ਹੀ ਮੈਨੂੰ ਉਹਨਾਂ ਨੇ ਦੱਸਿਆ, ਕਹਿੰਦੀ ਕਿ ਐਂ ਕਰਕੇ ਤੁਹਾਡੇ ਉਧਰ ਬਾਹਲਾ ਕਲੇਸ਼ ਪਈ ਜਾਂਦਾ ਸੀ, ਇੱਧਰ ਤੁਹਾਡਾ ਘਰ ਨਾਲ ਲੱਗਦਾ ਉਹਨਾਂ ਦੇ।
ਹਾਂ।
ਤੇ ਮੈਂ ਆਖਿਆ ਵੀ ਉਹੀ ਬੋਲਦੀ ਹੋਊਗੀ, ਬੇਬੇ ਨਾਲ ਹੀ ਬੋਲਦੀ ਹੋਊ।
ਹੂੰ।
ਮੈਂ ਬਸ ਇਧਰੋਂ ਐ ਤੁਰੀ ਆਉਣੀ, ਐਨੇ ਤੂੰ ਆ ਗਈ ਮੂਹਰੇ।
ਮੈਂ ਉਹਨੂੰ ਕਿਹਾ ਵੀ ਬੋਲਣਾ ਚੁੱਪ ਕਰ ਜਾ, ਬਸ ਆਉਂਦੀ ਨਹੀਂ ਕੂਲਰ ਦੀ ਸੁੱਚ ਕੱਟ ਤੀ।
ਅੱਛਾ, ਦੇਖ ਲੈ।
ਹਾਂ। ਹਾਂ, ਕਹਿੰਦੀ ਜਾ ਜਿੱਧਰ ਜਾਣਾ ਹੈਗਾ, ਫੜ ਕੇ ਬਾਂਹ ਬਾਹਰ ਕੱਢ।
ਕਿਉਂ ਮੇਰੇ 'ਚ ਜਾਨ ਨਹੀਂ? ਕਹਦੇ ਮੈਂ ਕੂਲਰ ਵੀ ਨਹੀਂ ਚਲਾ ਸਕਦੀ, ਆਪ ਸਾਰਾ ਦਿਨ ਏਸੀ 'ਚ ਬੈਠੀ ਰਹਿੰਦੀ ਹੈ।
ਉਹਦਾ ਕਰਮ ਚੰਗੇ ਸੀ, ਮੂਹਰੇ ਤੂੰ ਆ ਗਈ ਪੁੱਤ, ਮੈਨੂੰ ਫੜ ਲਿਆ।
ਬੇਇੱਜ਼ਤੀ ਤੇ ਬੇਬੇ ਸਾਰਿਆਂ ਦੀ ਸੀਗੀ ਇਹ 'ਚ।
ਹਾਂ, ਇਹ ਤਾਂ ਹੈਗਾ ਹੀ ਹੈ।
ਹੁਣ ਸਾਨੂੰ ਕੀ ਪਤਾ ਸੀਗਾ ਵੀ ਕੀ ਗੱਲ ਹੋਈ ਹੈ, ਕਿੱਧਰ ਭੱਗ ਗਈ ਬੇਬੇ।
ਲੈ ਹਜੇ ਤੱਕ ਵੀ ਨਹੀਂ ਆਈ ਦੇਖਣਾ।
ਨਹੀਂ, ਉਹਨੂੰ ਕੀ ਲੋੜ ਆ ਗਈ, ਉਹਨੂੰ ਤਾਂ ਮਸਾਂ ਟਾਲੀ ਹੋਊਗੀ ਘਰੋਂ, ਔਖਾ ਹੋ ਗਿਆ ਹੁਣ, ਸਾਰਾ ਕੁਝ ਖਾ ਲਿਆ, ਹਾਜ਼ਮੇ ਕਰ ਲਿਆ ਉਹਨੇ, ਹੁਣ ਤੇਰੀ ਕੀ ਲੋੜ ਆ ਗਈ ਉਹਨੂੰ? ਫਿਰ ਦਿਨਾਂ ਦੇ ਭੌਂਕਦੀ, ਕੋਈ ਫਿਕਰ ਨਾ ਕਰ ਕਿਸੇ ਗੱਲ ਦੀ।
ਫਿਰ ਚੀਜ਼ਾਂ ਦਾ ਹੀ ਮੋਹ ਹੋ ਗਿਆ ਪੁੱਤ, ਬੁੜਾ ਬੜੀ ਉਮਰ ਦੀ।
ਚੀਜ਼ਾਂ ਦਾ ਹੀ ਮੋਹ ਹੈ ਬੇਬੇ, ਫਿਰ ਉਹੀ ਤਾਂ ਗੱਲ ਹੈਗੀ, ਚੀਜ਼ਾਂ ਦੀ ਮੋਹ ਹੈ।
ਹਾਂ ਹੈਂ।
ਹੁਣ ਸਾਡੇ ਮਾਂ, ਮੇਰੀ ਮਾਂ ਹੈ ਲਾ ਲਓ ਤੁਸੀਂ, ਉਹਨੂੰ ਉਹੀ ਗੱਲ ਆ ਵੀ ਉਹਨਾਂ ਨੂੰ ਕਿਹੜਾ ਕੋਈ ਰੋਟੀ ਨਹੀਂ ਦੇਊਗਾ ਹਨਾ, ਵੀ ਜੇ ਉਹਨਾਂ ਨਾਲ ਕੋਈ ਇਹੋ ਜਿਹਾ ਕੁਝ ਬਣੇ ਦੁੱਖ ਤਾਂ ਲੱਗਦਾ ਹੀ ਹੈ ਹਨਾ।
ਹਾਂ, ਦੇਊਗਾ। ਹਾਂ, ਤੈਂ ਤਾਂ ਹੁਣ ਬੁੱਕਲ 'ਚ ਵੀ ਲੈ ਲਿਆ, ਰੋਂਦੀ ਨੂੰ ਵੀ ਭਰਿਆ ਲੈ ਲੈ ਕੇ ਵੀ ਘਰੇ ਆ ਗਈ ਧੀਏ। ਤੇ ਉੱਥੇ ਮੇਰਾ ਕੌਣ ਸੀ ਜੇ ਤੂੰ ਨਾ ਆਉਂਦੀ।
ਤੇ ਬੇਬੇ ਤੂੰ ਐ ਨਾ ਸੋਚ, ਇਹ ਗੱਲ ਨਾ ਕਹਿ ਵੀ ਮੇਰਾ ਘਰ ਹੈਗਾ, ਘਰ ਤਾਂ ਪਹਿਲਾਂ ਤੇਰਾ ਹੀ ਸੀਗਾ ਇਹ, ਅੱਜ ਵੀ ਤੇਰਾ ਹੈਗਾ।
ਚੱਲ ਆਪਾਂ ਮੇਰ ਤਾਂ ਕਰ ਦਿੰਦੇ ਧੀਏ ਧੀਆਂ ਪੁੱਤਾਂ ਦੀ ਵੀ ਮੇਰੇ ਆਹ ਫਲਾਨੇ ਪੁੱਤ ਦਾ ਧਮਕੇ ਦਾ ਗਾ।
ਹਾਂ, ਇਹ ਤਾਂ ਹੈਗਾ ਹੀ ਹੈ ਬੇਬੇ।
ਹੂੰ।
ਕੋਈ ਨਾ, ਕੋਈ ਗੱਲ ਦਿਲ ਤੇ ਨਾ ਲਿਆ ਤੂੰ, ਹੁਣ ਪੈ ਜਾ। ਨਹਾਉਣਾ ਬੇਬੇ ਤੂੰ?
ਬਸ।
ਨਹਾ ਲੈਂਦੀ ਜੇ ਨਹਾਉਣਾ ਸੀ।
ਤੜਕੇ ਮੈਂ।
ਫਿਰ ਪੈ ਜਾ, ਤੂੰ ਹੀ ਸਿੱਧੀ ਕਰ ਲੈ ਫਿਰ ਝੱਟ। ਮੈਂ ਚਾਹ ਚੂ ਬਣਾਉਣੀ ਆ, ਨਾਲੇ ਮੈਂ ਪਸ਼ੂ ਜੇ ਬਦਲਿਆ। ਮੈਂ ਕੋਈ ਗੱਲ ਦਿਲ ਤੇ ਨਹੀਂ ਲਿਆਉਣੀ ਬੇਬੇ ਹੁਣ ਤਾਂ।
ਚੰਗਾ।
ਕੁਛ ਹੀ ਹੋ ਗਿਆ ਚਾਹੇ। ਆਪਦਾ ਖਾ ਪੀ ਤੇ ਆਰਾਮ ਕਰ ਆਪਦੇ ਘਰੇ। ਤੇਰਾ ਆਪਦਾ ਘਰ ਇਹ, ਜੀ ਲਾ ਕੇ ਰਹਿ, ਕਿਸੇ ਦਾ ਫਿਕਰ ਨਹੀਂ ਕਰਨਾ।
ਠੀਕ ਹੈ।
ਪੈ ਜਾ ਬਿੰਦ ਝੱਟ ਬੇਬੇ।
ਲੈ ਧੀ ਪੁੱਤ ਦਾ ਪਤਾ ਲੱਗ ਜਾਂਦਾ, ਰਾਣੇ ਘਰਾਣੇ ਘਰ ਦੇ ਧੀ ਪੁੱਤ ਦਾ। ਉਹਨੇ ਤਾਂ ਕਦੇ ਐਂ ਵੀ ਨਹੀਂ ਸੀ ਕਿਹਾ, ਨਹਾ ਲਾ ਬੀਬੀ ਜਾਂ ਰੋਟੀ ਖਾ ਲਾ, ਭਾਵੇਂ ਮੈਂ ਆਪ ਹੀ ਬਣਾਉਂਦੀ ਸੀ। ਤੇ ਇਹਨੇ ਦੇਖ ਲਾ, ਨਾ ਬੁੱਕਲ ਚ ਲਿਆ, ਨਾ ਪੁੱਠੀ ਮੋੜਿਆ, ਨਾ ਚਾਹ ਪਾਣੀ ਦਿੱਤਾ, ਨਾਲੇ ਤੇਰਾ ਘਰ ਹੈ, ਕੋਈ ਚੀਜ਼ ਕਰਾ ਕੇ ਖਾ ਲਾ ਜਿਹੜਾ ਚਿੱਤ ਮੰਨਦਾ। ਉਹਦਾ ਡੁੱਬੜੀ ਦਾ ਮੈਂ ਸਾਰਾ ਦਿਨ ਕਰੀ ਜਾਂਦੀ, ਸਾਰਾ ਦਿਨ ਕਰੀ ਜਾਂਦੀ, ਤਾਂ ਵੀ ਕੁੱਤੇ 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 ਕੁੱਤੇ। ਉਹਨੇ ਕੁਛ ਵੀ ਨਾ ਸੋਚਿਆ ਮੇਰੇ ਬਾਰੇ। ਕੁਛ ਤਾਂ ਡੁੱਬੜੀ ਸੋਚਦੀ ਵੀ ਮੇਰੀ ਸੱਸ ਐ, ਸਹੇੜ ਕੇ ਲਿਆਈ ਹੈ ਮੈਨੂੰ, ਕੁਛ ਤਾਂ ਸੋਚਦੀ ਮਾੜਾ ਮੋਟਾ। ਜੇ ਨਾ ਮੋੜਦੀ ਲੈ ਵਿਚਾਰੀ ਉਹ ਪਰਮਜੀਤ, ਐਵੇਂ ਬੰਦਾ ਨਰਕ ਚ ਵਗ ਜਾਂਦਾ ਹਰਖ ਦਾ ਮਾਰਿਆ। ਤੇ ਫੇਰ ਮੇਰੇ ਪੁੱਤਾਂ ਨੂੰ ਤਾਂ ਬਾਹਰ ਨਿਕਲਣ ਜੋਗੇ ਨਹੀਂ ਸੀ ਮੇਰੇ ਤਾਂ ਦੋਨੇ। ਬੇਸ਼ਰਮੀ ਪਤਾ ਕਿੰਨੀ ਆਉਂਦੀ ਸੀ। ਇਹ ਤਾਂ ਕੁੰਡ ਕੱਢ ਕੇ ਟੱਪ ਜਾਂਦੀਆਂ। ਗੱਲ ਕਰ ਆ ਵਿਚਾਰੀ ਘਰਾਣੇ ਘਰ ਦੀ ਜਿਹੜੀ ਮੈਨੂੰ ਲਵੇ ਲਾ ਲੈਂਦੀ ਹੈ। ਇਹਦਾ ਫੇਰ ਵੀ ਰਾਤ ਦਿਨ ਦਾ ਦੁੱਗਣਾ ਫਰਕ ਹੈ। ਮਨਪ੍ਰੀਤ ਨੇ ਤਾਂ ਕੁਛ ਵੀ ਨਾ ਸੋਚਿਆ ਮੇਰੇ ਕਨੀ। ਚੰਗਾ ਵਿਚਾਰੀ ਦੇ ਭਾਈ ਭਤੀਜੇ ਜਿਉਂਦੇ ਰਹਿਣ, ਜਿਹੜੀ ਨੇ ਮੈਨੂੰ ਲਵੇ ਲਾ ਲਿਆ। ਸ਼ਾਬਾਸ਼।
ਬੇਬੇ ਕੋਲੇ ਵੀ ਜਾ ਆਵਾਂ, ਉਹ ਕਾਗਜ਼ ਫੜ ਲਿਆ ਮੈਂ। ਬੇਬੇ!
ਉਹ ਤਾਂ ਹੈ ਨਹੀਂ ਬਾਈ ਘਰੇ।
ਕਿੱਧਰ ਗਏ ਹੈਗੇ?
ਬੇਬੇ ਇੱਧਰ ਬਾਹਰ ਹੋਊ ਬਾੜੇ 'ਚ, ਜਿਹੜੀ ਉਹ ਸਾਡੇ ਸਬਜ਼ੀ ਲਾਈ ਹੋਈ ਉੱਥੇ ਹੈ ਨਹੀਂ।
ਉੱਥੇ ਤਾਂ ਮੈਂ ਦੇਖਿਆ, ਉੱਥੇ ਤਾਂ ਹੈ ਨਹੀਂ, ਉੱਧਰ ਦੀ ਆਇਆ ਮੈਂ, ਕੋਲ ਦੀ ਆਇਆ।
ਫਿਰ ਮੈਨੂੰ ਨਹੀਂ ਪਤਾ ਬਾਈ।
ਤੈਨੂੰ ਕਿਉਂ ਨਹੀਂ ਪਤਾ ਜਦੋਂ ਘਰੇ ਤੁਹਾਡੇ ਹੈਗੇ, ਸਾਡੇ ਥੋੜੀ ਆ ਉਹ ਬੇਬੇ।
ਬੇਬੇ ਦਾ ਹੁਣ ਮੈਨੂੰ ਪਤਾ ਹੀ ਨਹੀਂ ਬਾਈ ਫਿਰ।
ਫਿਰ ਕਿੱਧਰ ਗਈ ਮੈਨੂੰ ਦੱਸ ਨਾ, ਮੈਂ ਉੱਧਰ ਫਿਰ ਭਾਲ ਲਾਂ, ਮੈਂ ਤਾਂ ਕਾਗਜ਼ ਲੈ ਕੇ ਆਣਾ ਸੀ ਇੱਕ ਫੜ ਕੇ।
ਕਾਹਦਾ ਕਾਗਜ਼?
ਹੈਗਾ ਸੀ ਕੋਈ ਕੰਮ ਦਾ ਆਪਣੇ।
ਕੰਮ ਦਾ ਦੱਸ ਬਾਈ ਮੈਨੂੰ, ਕੰਮ ਕੀ ਆ?
ਕੰਮ ਦੱਸਾਂਗੇ, ਪਹਿਲਾਂ ਬੇਬੇ ਦਾ ਦੱਸ ਤੂੰ।
ਬੇਬੇ ਤਾਂ ਇੱਥੇ ਹੀ ਹੋਊਗੀ, ਹੈ ਨਹੀਂ, ਉਹ ਤਾਂ ਘਰੇ 2-2.5 ਘੰਟੇ ਹੋ ਗਏ ਗਈ ਨੂੰ ਉਹਨੂੰ ਤਾਂ।
ਤੇ ਤੂੰ 2-2.5 ਘੰਟੇ ਦਾ ਮੁੜ ਕੇ ਪਤਾ ਨਹੀਂ ਲੱਗਦਾ ਵੀ ਕਿਹਦੇ ਘਰੇ ਆ ਇਹ।
ਹਾਂ, ਮੈਂ ਤਾਂ ਉਹ ਕਰਤੀ ਬਾਈ ਉਹਨੂੰ, ਭੇਜਤਾ ਘਰੋਂ, ਇੱਥੇ ਮੇਰੇ ਨਾਲ ਲੜੀ ਜਾਂਦੀ ਸੀ, ਮੈਂ ਤਾਂ ਗੰਢੜੀ ਚਕਾ ਕੇ ਕੱਢਤੀ ਉੱਥੋਂ ਘਰੋਂ।
ਕਮਾਲ ਦੀ ਆ, ਤੇਰਾ ਜੋ ਦਿਮਾਗ ਠੀਕ ਆ? ਉਹ ਮੇਰੀ ਬੇਬੇ ਹੈਗੀ, ਤੂੰ ਕਿ ਮੌ ਨੇ ਕੱਢਤੀ ਘਰੋਂ ਉਹ।
ਹੋਊਗੀ ਬੇਬੇ ਤੁਹਾਡੀ ਹੋਊਗੀ, ਮੇਰੀ ਤਾਂ ਕੁਛ ਨਹੀਂ ਲੱਗਦੀ ਉਹ, ਮਾਂ ਕੀ ਤੁਹਾਡੀ।
ਤੁਹਾਡਾ ਕੁਛ ਲੱਗਦਾ ਨਹੀਂ?
ਮੇਰੀ ਉਹ ਕੀ ਲੱਗੀ? ਆਪਦੀ ਗੌਰ ਕਰ ਲਓ, ਮੈਂ ਨਹੀਂ ਗਈ ਮਗਰ ਦੇਖਣ, ਮੈਂ ਤਾਂ ਘਰੋਂ
ਤੇ ਤੂੰ ਜਾਣਾ ਸੀ, ਜੇ ਤੇਰੀ ਮਾਂ ਹੁੰਦੀ ਫਿਰ ਤੂੰ ਜਾਂਦੀ ਨਾ?
ਮੈਂ ਤਾਂ ਕੇਰਾਂ ਘਰੋਂ ਕੱਢਤੀ ਸੀ।
ਨਾ ਜੇ ਤੇਰੀ ਮਾਂ ਹੁੰਦੀ ਤੂੰ ਜਾਂਦੀ ਨਾ ਮਗਰ? ਬੋਲ ਹੁਣ, ਹੁਣ ਮੂੰਹ ਚ ਘੁੰਗਣੀਆਂ ਵੜ ਗਈਆਂ ਤੇਰੇ।
ਜੇ ਮੇਰੀ ਮਾਂ ਹੁੰਦੀ, ਮੈਂ ਗੌਰ ਕਰ ਲੈਂਦੀ, ਹੁਣ ਤੁਹਾਡੀ ਮਾਂ ਕੀ ਗੌਰ ਕਰ ਲਓ ਆਪਦੀ। ਮੈਂ ਤਾਂ ਕੱਢਤੀ।
ਤੇਰਾ ਦਿਮਾਗ ਬਾਹਲਾ ਉੱਚਾ ਹੋ ਰਿਹਾ ਥੋੜਾ ਜਿਹਾ।
ਉੱਚਾ ਹੋ ਪੈਣਾ ਬਈ, ਇੱਥੇ ਬੜਬੜ ਕਰੀ ਜਾਂਦੀ ਰਹਿੰਦੀ ਆ, ਉਹ ਕੂਲਰ ਲਾ ਕੇ ਛੱਡ ਕੇ ਬਹਿ ਜਾਂਦੀ ਆ, ਬਿੱਲ ਤਾਂ ਕੋਈ ਭਰਦਾ ਨਹੀਂ ਹੈਗਾ।
ਕੂਲਰ ਦਾ ਘਰ ਆ ਇਹ? ਤੂੰ ਬਾਅਦ ਚ ਆਈ ਐ, ਤੂੰ ਤਾਂ ਕਹਤਾ ਮੌਨ ਨਾਲ ਕੂਲਰ ਛੱਡ ਕੇ ਬਹਿ ਜਾਂਦੀ ਆ ਉਹ। ਤੇਰਾ ਦਿਮਾਗ ਸੈੱਟ ਨਹੀਂ, ਮੈਨੂੰ ਪਤਾ ਤੇਰਾ। ਬਾਈ ਨੂੰ ਮੈਂ ਕਰਦਾ ਗੱਲ।
ਨਾ ਸੈੱਟ ਹੋਣ ਦੇ, ਕੋਈ ਨਾ।
ਤੂੰ ਮਾੜਾ ਮੋਟਾ ਕਹਿ ਪੁੱਛਣਾ ਹੀ ਹੈ ਵੀ ਕਦੋਂ ਦੀ ਗਈ ਹੈ, ਕਈ ਵਾਰੀ ਬੁੱਢਾ ਸਰੀਰ ਹੈ ਕੋਈ ਡਿੱਗ ਪੈਂਦੀ ਹੈ।
ਮੈਂ ਕਿਉਂ ਪੁੱਛਾਂ? ਮੇਰੀ ਕੀ ਲੱਗੀ ਉਹ? ਮੈਂ ਨਹੀਂ ਪੁੱਛਦੀ ਕਿਸੇ ਦੀ, ਮੈਂ ਨਹੀਂ ਉਹ ਕਰਦੀ, ਮੈਂ ਐਵੇਂ ਫਿਕਰ ਕਰੀ ਜਾਵਾਂ ਵਿੱਚ। ਮੇਰਾ ਤਾਂ ਮਸਾ ਖਹਿੜਾ ਛੁੱਟਿਆਗਾ।
ਅੱਛਾ, ਤੇਰਾ ਖਹਿੜਾ ਛੁੱਟ ਗਿਆ। ਚਲ ਮੈਂ ਪਤਾ ਕਰਦਾ ਹੁਣ। ਤੇ ਬਾਈ ਕਿੱਥੇ ਹੈਗਾ?
ਉਹ ਤਾਂ ਹੈ ਨਹੀਂ ਬਈ, ਮਾਨਸਾ ਗਏ ਹੋਏ ਆ ਕੰਮ 'ਚ।
ਸਵੇਰ ਦੇ ਮਾਨਸਾ ਹੋ ਗਏ ਹੋਏ ਆ?
ਹਾਂ, ਕੋਈ ਕੰਮ ਸੀ ਉਹਨਾਂ ਨੂੰ।
ਤੇ ਤੂੰ ਸਿੱਧੀ ਹੋ ਕੇ ਦੱਸ ਦੇ ਬਾਈ ਕਿੱਥੇ ਆ, ਜਾਂ ਨੰਬਰ ਦੇ ਉਹਦਾ ਮੈਨੂੰ, ਨੰਬਰ ਵੀ ਉਹਨੇ ਬਦਲੀ ਬੈਠਾ ਹੈਗਾ।
ਦੱਸੀ ਤਾਂ ਜਾਂਦੀ ਆ ਬਈ ਹੁਣ ਵੀ ਮਾਨਸਾ ਗਏ ਹੋਏ ਆ।
ਤੇਰਾ ਵੀ ਸਰੇ ਹੀ ਪਿਆ ਹੈਗਾ, ਤੇਰਾ ਦਿਮਾਗ ਉੱਚਾ ਹੋ ਗਿਆ। ਮੈਂ ਪੁੱਛਦਾ ਜਾ ਕੇ।
ਚੋਗਾ ਗੱਲ ਹੀ ਨਹੀਂ ਸੁਣਦੇ।
ਇਹ ਤਾਂ ਬਾਹਲੀ ਚੰਬਲ ਗਈ, ਕਿਤੇ ਬੇਬੇ ਨੂੰ ਬਾਹਰ ਕੱਢ ਦਿੰਦੀ ਆ, ਕਿਤੇ ਊਂ ਨਹੀਂ ਦੱਸਦੀ ਵੀ ਬਾਈ ਕਿੱਥੇ ਹੈਗਾ।
ਹਾਂ, ਤਾਂ ਮੈਂ ਬਾਹਲਾ ਗਲਤ ਕੰਮ ਕਰ ਬੈਠੀ, ਬਾਈ ਨੂੰ ਭੱਜ ਕੇ ਪੈ ਗਈ। ਇੱਕ ਵਾਰ ਬੇਬੇ ਤੋਂ ਪਤਾ ਤਾਂ ਲੈ ਲੈਂਦੀ ਕਿਹੜਾ ਕਾਗਜ਼ ਮੰਗੀ ਜਾਂਦਾ ਸੀ ਬਾਈ। ਓਹੋ, ਪਹਿਲੇ ਨਰਮੀ ਨਹੀਂ ਫੜੀ ਮਾੜੀ ਜੀ, ਪਤਾ ਤਾਂ ਕਰ ਲੈਂਦੀ, ਕੀ ਪਤਾ ਕੋਈ ਜ਼ਮੀਨ ਜਮੂਨੀ ਹੋਰ ਆ ਜਾਂਦੀ। ਮੈਨੂੰ ਤਾਂ ਕੋਈ ਇਹੋ ਜਿਹਾ ਕੰਮ ਹੀ ਲੱਗਦਾ। ਬੇਬੇ ਨੂੰ ਵੀ ਦੇਖ ਕੇ ਆਉਣੀ ਆ ਕਿੱਧਰ ਭੱਗ ਗਈ। ਪਹਿਲਾਂ ਤਾਂ ਪਰਮਜੀਤ ਕੇ ਘਰੇ ਨਿਗਾਹ ਮਾਰਦੀ ਆ, ਫਿਰ ਦੇਖੂੰਗੀ ਕਿੰਨਾ ਦੇ ਗਈ, ਕਿਸੇ ਗੁਆਂਢੀਆਂ ਦੇ ਨਾ ਬਾਗੀ ਹੋਵੇ। ਪਰ ਮੈਂ ਕਿਹੜਾ ਤੜਕੇ ਦੀ ਗੌਰ ਕਰੀ ਹੈਗੀ। ਪਹਿਲਾਂ ਪਰਮਜੀਤ ਕੇ ਘਰੇ ਹੀ ਦੇਖਾਂ, ਉਹ ਪੂਰੇ ਗੁਆਂਢੀਆਂ ਦੇ ਤਾਂ ਫੇਰ ਦੇਖ ਕੇ ਆਉਂਗੀ। ਸ਼ੱਕ ਜਿਹਾ ਪੈਂਦਾ ਵੀ ਉਹਨਾਂ ਦੀ ਵੱਧ ਜਾਂਦੀ ਹੁੰਦੀ ਆ, ਜੇ ਉਵੇਂ ਕਿਤੇ ਬਾਗੀ ਹੋਈ, ਖੱਪ ਖੁੱਪ ਗਈ, ਮਰ ਗਈ ਹੋਈ, ਹੋਰ ਨਾ ਮੇਰੇ ਗਲ ਪੈ ਜੇ। ਅੱਬਲ ਤਾਂ ਮੈਂ ਗੌਰ ਕਰਨੀ ਸੀ ਪਹਿਲਾਂ ਹੀ, ਕੱਢ ਤਾਂ ਦਿੱਤੀ ਸੀ ਘਰੋਂ, ਗੌਰ ਹੀ ਨਹੀਂ ਕਰੀ। ਇਹਨਾਂ ਦੇ ਤਾਂ ਮੈਨੂੰ ਦਿਸੀ ਨਹੀਂ ਹੈਗੀ। ਚਲੋ ਇੱਕ ਦੇਖਾਂ ਦੁਬਾਰਾ, ਸਾਹਮਣੇ ਵੀ ਨਾ ਆ ਜਾਏ ਪਰਮਜੀਤ, ਦਿਸਦੀ ਤਾਂ ਹੈ ਨਹੀਂ ਕਿਤੇ ਅੜਿਆ।
ਕੀ ਗੱਲ ਹੈ, ਝਾਤੀਆਂ ਮਾਰਦੀ ਫਿਰਦੀ ਐ?
ਕਿਵੇਂ ਆ ਬਈ? ਮੈਂ ਤਾਂ ਉਹੀ ਇੱਥੋਂ ਦੇ ਲੰਘਦੀ ਸੀ ਬਾਹਰ ਮੂਰ ਦੇ।
ਤੇ ਫਿਰ ਐਂ ਝਾਤੀਆਂ ਮਾਰਦੀ ਐ ਭੈਣੇ, ਕੀ ਗੱਲ?
ਲੈ ਝਾਤੀ ਮਾਰਨ ਨੂੰ ਕੀ ਹੋ ਗਿਆ ਤੁਹਾਡਾ? ਕੁਛ ਘਰੋਂ ਚੱਕ ਕੇ ਲੈ ਗਈ ਮੈਂ?
ਮਤਲਬ ਹੀ ਨਹੀਂ, ਜਦੋਂ ਜਾਣੀ ਨਹੀਂ ਆਉਣੀ ਨਹੀਂ ਤੁਹਾਡੇ ਸਾਡੇ ਕੰਨੀ ਝਾਕਣ ਦੀ, ਸਾਡੇ ਘਰ ਕੰਨੀ ਕੀ ਫੁੱਲ ਲੱਗਿਆ।
ਤੇ ਹੁਣ ਅਗਲਾ ਅੱਖਾਂ ਬੰਦ ਕਰ ਲੈ, ਬਾਹਰ ਮੂਰ ਦੇ ਲੰਘਿਆ ਅਗਲਾ ਝਾਕ ਹੀ ਲੈਂਦਾ ਗਾ।
ਤੂੰ ਤਾਂ ਸਮਾਰ ਸਮਾਰ ਦੇਖਦੀ ਐ, ਜਿਵੇਂ ਸਾਡਾ ਘਰ ਹੀ ਨਹੀਂ ਦੇਖਿਆ ਹੁੰਦਾ ਕਦੇ।
ਉਹ ਤਾਂ ਮੂੰਹ ਹੀ ਨਿਗਾਹ ਮਾਰ ਲਈ ਸੀਗੀ।
ਊਈਂ ਦਾ ਕੀ ਮਤਲਬ ਹੋਇਆ?
ਆ ਖੜੀ ਖੜੀ ਊਂ ਝਾਕ ਪਈ ਮੈਂ।
ਊਂ ਤਾਂ ਸਾਡੇ ਤੋਂ ਦੁੱਖ ਸੁੱਖ ਚ ਨਹੀਂ ਕਦੇ ਜਾਂਦੀ ਆਉਂਦੀ, ਸਾਡੇ ਘਰੇ ਆਉਂਦੀ।
ਦੁੱਖ ਸੁੱਖ ਦਾ ਇੰਨਾ ਮੇਰੇ ਕੋਲ ਕਿੱਥੇ ਟਾਈਮ ਹੁੰਦਾ ਦੁੱਖ ਸੁੱਖ ਚ ਆਉਣ ਦਾ?
ਤੇ ਫਿਰ ਝਾਤੀਆਂ ਮਾਰਨ ਦਾ ਟਾਈਮ ਹੈਗਾ ਤੇਰੇ ਕੋਲੇ?
ਮੇਰੇ ਕੋਲ ਕਿੰਨਾ ਕੁ ਹੁੰਦਾ ਗਾ?
ਸਾਡੇ ਘਰ ਕਨੀ ਝਾਕਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਠੀਕ ਹੈ?
ਕੋਈ ਨਾ, ਨਾ ਚੱਕੂੰਗੀ।
ਹਾਂ।
ਝਾਕਣ ਦਾ ਵੀ ਮੁੱਲ ਲੈਣਾ।
ਨਾਲੇ ਆਉਂਦੀ ਇੱਥੇ, ਨਾਲੇ ਢਾਉਂਦੀ ਹੈਗੀ।
ਢੋਂਦੀ ਆ ਨਾਲੇ ਹੋਰ।
ਚਤਰਾਈਆਂ ਕਰਦੀ ਐ ਆਪਦੇ ਜਮੀ।
ਤੂੰ ਤਾਂ ਚਾਰ ਚੱਕ ਕੇ ਪੈਣੀ ਆ ਹਰੇਕ ਲੋਕ।
ਪਤਾ ਨਾ, ਮੈਂ ਨਹੀਂ ਝਾਕਣ ਦਿੰਦੀ ਆਪਦੇ ਘਰ ਕਨੀ।
ਮੇਰੇ ਨਾਲ ਤਾਂ ਪੰਗੇ ਲੈਣੇ, ਲੋਕਾਂ ਨਾਲ ਵੀ ਉਹ ਕਰਦੀ ਆਂ।
ਤੂੰ ਲੈਨੀ ਆ ਲੋਕਾਂ ਨਾਲ ਤਾਂ ਪੰਗੇ ਲੈਂਦੀ ਫਿਰਦੀ ਆ ਹੁਣ, ਝਾਕਦੀ ਆ ਜਾਣ ਜਾਣ ਕੇ ਇੱਧਰ।
ਲੋਕਾਂ ਨਾਲ ਵੀ ਪੰਗੇ ਲੈਂਦੀ ਆ। ਹਰ ਟਾਈਮ ਹਰ ਟਾਈਮ ਲੜਾਈ ਮੁੱਲ ਭਾਲਦੀ ਆ,
ਮੇਰੇ ਘਰ ਕਨੀ ਝਾਕਣ ਦਾ ਕੀ ਮਤਲਬ ਜਦੋਂ ਮੈਂ ਨਹੀਂ ਝਾਕਦੀ ਤੇਰੇ ਘਰ ਕਨੀ?
ਲੜਾਈ ਮੁੱਲ ਭਾਲਦੀ ਆ 24 ਘੰਟੇ।
ਤੂੰ ਭਾਲਦੀ ਐ ਇੱਥੇ ਲੜਨ ਆਉਣੀ ਐ ਜਿਹੜੀ ਚੱਲ ਕੇ, ਪਰ ਲੜਾਈ ਤਾਂ ਤੂੰ ਭਾਲਦੀ ਐ।
ਜਾਨੀ ਆ ਮੈਂ ਤਾਂ ਆਪਦੇ ਘਰੇ। ਹੁਣ ਕਿਹਦੇ ਜਾਵਾਂ?
ਬਹਿਬਤਾ ਕਰਦੀ ਤੁਰੀ ਫਿਰਦੀ ਆ।
ਦਿਸੀ ਤਾਂ ਹੈ ਨਹੀਂ ਬੇਬੇ ਮੈਨੂੰ ਇਹਨਾਂ ਦੇ।
ਗਰਮੀ ਬਹੁਤ ਹੈ। ਉਧਰ ਮੈਂ ਮਨਪ੍ਰੀਤ ਕੇ ਘਰੇ ਜਾ ਕੇ ਆਇਆ ਤੇ ਕਹਿੰਦੀ ਬੇਬੇ ਬਾਹਰ ਭੱਗ ਗਈ, ਪਤਾ ਨਹੀਂ ਕਿੱਧਰ ਭੱਗ ਗਈ। ਆ ਬੇਬੇ ਤਾਂ ਆ ਬੈਠੀ ਆ। ਕਿਆ ਬੇਬੇ?
ਠੀਕ ਹੈ ਪੁੱਤ।
ਧੰਨਵਾਦ, ਤੂੰ ਤਾਂ ਸਾਡੇ ਘਰੇ ਪਹੁੰਚ ਗਈ ਅੱਜ ਕਿੰਨੇ ਚਿਰ ਬਾਅਦੋਂ।
ਹੋਰ ਪੁੱਤ, ਮੈਂ ਤਾਂ ਜਾਂਦੀ ਸੀਗੀ ਪੁੱਤ।
ਅੱਛਾ।
ਪਰਮਜੀਤ ਟੱਕਰ ਗਈ ਮੇਰੇ ਕਰਮਾਂ ਦੀ।
ਅੱਛਾ।
ਉਹ ਮੇਰੀ ਧੀ ਮੈਨੂੰ ਲਿਆਈ।
ਅੱਛਾ।
ਹੋਰ ਉਹਨਾਂ ਨੇ ਤਾਂ ਮੈਨੂੰ ਕੱਢਤਾ, ਕਹਿੰਦੀ ਆ ਚੱਕ ਲੀੜੇ ਉੱਡ ਜਾ।
ਤੂੰ ਕਿੱਧਰ ਜਾਂਦੀ ਫਿਰ?
ਕੋਈ ਖੂਹ ਖਾਤਾ ਗੰਦਾ ਕਰ ਦਿੰਦੀ ਮੈਂ ਤਾਂ।
ਖੂਹ ਖਾਤੇ ਨਾਲ ਘਰ ਨਹੀਂ ਦੇਦਾ ਤੈਨੂੰ।
ਕੇਰਾਂ ਜਦੋਂ ਬੱਸ ਬਾਹਰ ਘਰੋਂ ਪੈਰ ਪੱਟ ਲਿਆ, ਫਿਰ ਮੁੜ ਕੇ ਕਿਤੇ ਹੁਣ ਅਗਲਾ ਆਉਂਦਾ ਬੇਸ਼ਰਮ ਹੋ ਕੇ।
ਬੇਬੇ ਤੇਰਾ ਵੀ ਘਰ ਹੀ ਹੈ, ਤੂੰ ਇੱਧਰ ਆ ਜਾਂਦੀ।
ਜੇ ਸਾਰਾ ਕੁਝ ਪਤਾ ਉਹ ਹੁੰਦੀ, ਉਹ ਫਿਰ ਹਿੱਸਾ ਹਾਂ।
ਮੈਂ ਜਾ ਕੇ ਆਇਆ ਉਹਦੇ ਕੋਲੇ। ਤੇ ਬਾਹਲੀ ਉੱਚੀ ਬੋਲਦੀ ਸੀਗੀ।
ਬਾਹਲਾ ਬੋਲਦੀ, ਕਹਿੰਦੀ ਐਡਾ ਬਿੱਲ ਆਉਂਦਾ ਹੈਗਾ ਤੇ ਆਪ ਏਸੀ ਲਾ ਲੈਂਦੇ ਨੇ। ਮੈਂ ਕੂਲਰ ਲਾ ਕੇ ਪੈ ਗਈ ਤੇ ਆਉਂਦੀ ਨੇ ਸੁੱਚ ਕੱਟਤੀ।
ਅੱਛਾ।
ਸਾਰਾ ਕੰਮ ਕਰਾਈ ਜਾਂਦੀ, ਆਹ ਕਰ ਲਾ ਬੀਬੀ, ਆਹ ਕਰ ਲਾ ਬੀਬੀ, ਆਹ ਕਰ ਲਾ। ਜਦੋਂ ਘੰਟਾ ਟਾਈਮ ਹੁੰਦਾ ਪੈਣ ਦਾ, ਉਦੋਂ ਬਸ ਟਿੱਡੀ ਦੇ ਬੀਸੇ ਚੱਕ ਦਿੰਦੀ।
ਮੈਂ ਗਿਆ ਸੀ ਉਹ ਪਕਾਜ ਦਾ ਪਤਾ ਕਰਨ ਤੁਹਾਡੇ ਕੋਲ ਸੀ ਜਿਹੜਾ, ਤੇ ਮੈਨੂੰ ਕਹਿੰਦੀ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਮੇਰੇ ਨਾਲ ਤਾਂ ਲੜ ਕੇ ਵਗ ਗਈ।
ਹਾਂ। ਕੱਢਿਆ ਮੈਨੂੰ ਧੱਕੇ ਦੇ ਦੇ।
ਮੈਂ ਤੇਰਾ ਬੜਾ ਦਿਮਾਗ ਉੱਚਾ ਤੇਰਾ।
ਬਾਹਲਾ ਉੱਚਾ ਹੋ ਰਿਹਾ ਹੁਣ ਤਾਂ, ਉਤਲੀ ਹਵਾ ਚ ਹੁਣ।
ਹੂੰ। ਤੇ ਮੈਂ ਕਿਹਾ ਬਾਈ ਨੂੰ ਦੱਸਣਾ ਸੀਗਾ। ਕਹਿੰਦੀ ਮੈਂ ਕਿਹਾ ਮੈਂ ਬਾਈ ਕਹਿੰਦੀ ਮਾਨਸਾ ਗਿਆ।
ਥੋੜੀ ਜਿਹੀ ਉਤਲੀ ਹਵਾ ਚ।
ਮੈਂ ਕਿਹਾ ਕਦੋਂ ਦਾ ਗਿਆ ਗਾ? ਕਹਿੰਦੀ ਵਾਹਵਾ ਟਾਈਮ ਦਾ ਗਿਆ, 2-3 ਘੰਟੇ। ਕਹਿੰਦਾ ਮੈਨੂੰ ਨਹੀਂ ਪਤਾ, ਮੈਨੂੰ ਵਾਹਵਾ ਕੁਝ ਬੋਲੀ। ਮੈਂ ਕਿਹਾ ਕੋਈ ਗੱਲ ਨਹੀਂ, ਕਰਦੇ ਆ ਬਾਈ ਨਾਲ ਗੱਲ। ਮੇਰਾ
ਬਾਈ ਨੂੰ ਤਾਂ ਡਰਦੇ ਨਹੀਂ ਦੱਸਦੇ ਵੀ ਬਾਈ ਦਾ ਸੁਭਾਅ ਭੈੜਾ, ਸਿੱਟ ਲੂਗਾ ਇਹਨੂੰ ਆ ਕੇ, ਐਂ ਸੋਚਦੇ ਆ ਆਪਾਂ ਤਾਂ।
ਬੇਬੇ ਫਿਰ ਐਂ ਥੋੜੀ ਹੁੰਦਾ ਚੱਲਦਾ ਕੰਮ, ਜਿਵੇਂ ਇਹ ਕੰਮ ਚਲਾਉਂਦੀ ਐ,
ਬਾਹਲੀ ਉੱਪਰ ਤੇਜੀ ਹੋਈ ਪਈ ਆ ਹੁਣ ਤਾਂ।
ਨਾਲ ਤਾਂ ਕੰਮ ਕਰਾਉਂਦੀ ਐ, ਨਾਲੇ ਰੋਹ ਮਾਰਦੀ ਐ, ਤੇ ਨਾਲੇ ਘਰੋਂ ਕੱਢਤਾ।
ਹਾਂ, ਨਹਿਰੋਂ ਮਾਰਦੀ ਹੈ। ਹਾਂ, ਵਗ ਜਾ ਕਹਿੰਦੀ ਜਿੱਧਰ ਜਾਣਾ।
ਹੂੰ।
ਮੈਂ ਤਾਂ ਉੱਥੇ ਸੋਚੀ ਜਾਂਦੀ
ਇਹਦਾ ਚੱਲ ਐਂ ਲਾ ਲਓ ਬੇਬੇ, ਪਰਮੀਤ ਚੰਗੀ ਸੀ ਲੈ ਆਈ, ਜੇ ਕੋਈ ਹੋਰ ਨੂੰਹ ਧੀ ਹੁੰਦੀ ਇਹਦੇ ਬਰਾਬਰ ਦੀ ਹੁੰਦੀ, ਕਿੱਥੇ ਤੂੰ ਕਿੱਥੇ ਪਾਈ ਜਾਂਦੀ।
ਜਿਹੜੀ ਲਿਆਈ ਵਿਚਾਰੀ ਮੋੜ ਕੇ। ਜੇ ਨਾ ਨਾ, ਇਹ ਕੋਈ ਦੇਖ ਕੇ ਅੰਦਰ ਵੜ ਜਾਂਦੀ, ਫਿਰ ਕਿਵੇਂ ਕਰ ਲੈਂਦੀ, ਮੈਂ ਸਿੱਧੀ ਟੱਪ ਜਾਂਦੀ।
ਹਾਂ, ਸਿੱਧੀ ਟੱਪ ਜਾਂਦੀ ਆ ਦੋਕਾਂ।
ਮੈਂ ਸੋਚੀ ਜਾਂਦੀ ਸੀ, ਮੈਂ ਕਿਹਾ ਖੂਹ 'ਚ ਛਾਲ ਮਾਰਾਂ ਕਿ ਨਹਿਰ 'ਚ ਮਾਰਾਂ ਕਿ ਗੱਡੀ ਥੱਲੇ ਆਵਾਂ। ਆਪਾਂ ਗੱਪ ਨਹੀਂ ਮਾਰਦੇ ਮਨਜੀਤ, ਤੂੰ ਮੇਰਾ ਪੁੱਤ ਆ, ਮੈਂ ਸੱਚੀ ਗੱਲ ਦੱਸਦੀ ਹਾਂ। ਤੇ ਆਪਾਂ ਤਾਂ ਤਿੰਨ ਗੱਲਾਂ ਸੋਚੀ ਜਾਂਦੇ ਸੀ।
ਬੇਬੇ ਅਸੀਂ ਤੈਨੂੰ ਤਾਂ ਗਲ ਪੇਟ ਲਾਇਆ ਹੈਗਾ, ਤੂੰ ਚੰਗੀ ਆ। ਚਲੋ ਉਹਨੇ ਤੈਨੂੰ, ਤੂੰ ਉਦੋਂ ਛੋਟੇ ਸੀ ਜਵਾਕ ਬਾਗੀ, ਠੀਕ ਹੈ ਨਾ?
ਫਿਰ ਉਹਨੇ ਨੀ ਨਾ ਸੋਚਿਆ।
ਹਾਂ, ਅਸੀਂ ਤੈਨੂੰ ਪਤਾ ਵੀ ਤਾਂ ਵੀ ਚੱਲ ਬੈਠੀ ਹੈਗੀ, ਚਲ ਕੁਛ ਹੀ ਕਰ ਲਿਆ ਉਹਨੇ, ਆਪਣੇ ਨਾਲ ਬੋਲਦੀ ਸੀ, ਘੱਟ ਬੋਲਦੀ ਸੀਗੀ, ਚਲ ਬਾਈ ਨਾਲ ਆਪਣਾ ਵਧੀਆ ਸੀਗਾ, ਚੱਲੀ ਜਾਂਦਾ ਸੀਗਾ ਹੈ।
ਹੂੰ। ਹੂੰ। ਹਾਂ।
ਤੇ ਗੱਲ ਕਰ ਆਏ ਆ ਵੀ ਇਹ ਤਾਂ ਉਹਦੀ ਬਹੁਤ ਮਾੜੀ ਗੱਲ ਸੀ, ਤੈਨੂੰ ਬਾਹਰ ਕੱਢਤਾ।
ਬਾਈ ਕੀ ਕਰੇ ਵਿਚਾਰਾ, ਉਹ ਤਾਂ ਫਸਿਆ ਕਸੂਤਾ।
ਹੂੰ।
ਉਹ ਕੀ ਕਰੇ।
ਫਸਿਆ ਬੇਬੇ, ਉਹਨੂੰ ਮਾੜਾ ਮੋਟਾ ਚਾਹੀਦਾ ਨਾ ਵੀ ਕਹਿਣਾ, ਇਹਦੇ ਮਾਂ ਪਿਓ ਨੂੰ ਕਹਿਣ ਵੀ ਭਾਈ ਇਹ ਐਂ ਤੰਗ ਕਰਦੀ ਐ। ਹੂੰ।
ਇਹ ਦੇਣੀਆਂ ਆਉਣਗੀਆਂ ਪੁੱਤ, ਇੱਕ ਹੱਥ ਕਰ ਲਾ ਇੱਕ ਭਰ ਲਾ।
ਇਹ ਦੁਨੀਆ ਦਾ ਟਾਈਮ ਕਿਵੇਂ ਟੱਪੂ ਐ, ਕੀ ਬਣ ਗਿਆ?
ਕੀ ਪਤਾ, ਕੀ ਪਤਾ ਕਲਯੁਗ ਆ ਗਿਆ।
ਜਿੱਥੇ ਮਾਂ ਪਿਓ ਚੰਗਾ ਉੱਥੇ ਧੀ ਪੁੱਤ ਨਹੀਂ ਚੰਗੇ, ਜਿੱਥੇ ਮਾਂ ਪਿਓ ਨਹੀਂ ਚੰਗਾ ਉੱਥੇ ਧੀ ਪੁੱਤ ਚੰਗੇ ਆ।
ਹਾਂ।
ਇੱਕ ਨਾਲ ਤਾਂ ਚੰਗਾ ਰਹਿੰਦੇ ਆ, ਇੱਕ ਨਾਲ ਵਿਤਕਰਾ ਕਰਦੇ ਆ।
ਹੂੰ।
ਇਹ ਤਾਂ ਇਹਨਾਂ ਨੇ ਬਸ ਹਾਲਾਤ ਹੀ ਬੁਰੇ ਹੋ ਗਏ।
ਹੋ ਗਏ। ਹੋ ਗਏ,
ਹੁਣ ਇਹਨਾਂ ਦਾ ਐ ਲਾ ਲਓ ਪੁੱਠਾ ਕੰਮ ਸ਼ੁਰੂ ਹੋ ਗਿਆ ਹੈ।
ਪੁੱਠਾ ਹੋ ਗਿਆ। ਹੂੰ।
ਮੈਂ ਤਾਂ ਹੁਣੀ ਬਸ 5 ਮਿੰਟ ਪਹਿਲਾਂ ਹੀ ਜਾ ਕੇ ਆਇਆ ਉਹਨਾਂ ਘਰੇ, ਤੇ ਮੈਂ ਤਾਂ ਉੱਥੇ ਪੂਰੇ ਦੂਰ ਮੰਦੂਰ ਹੋ ਕੇ ਆਇਆ ਉਹਦੇ ਕੋਲੇ।
ਹੂੰ। ਕੀ ਬੋਲੀ ਫਿਰ?
ਹਾਂ, ਬੋਲੀ ਕਿ ਮਗਰ ਪਈ ਮੇਰੇ ਤੇ ਮੈਂ ਸਿੱਧਾ ਹੋ ਗਿਆ। ਫਿਰ ਮੈਂ ਕਿਹਾ ਫਿਰ ਬੋਲਣਾ ਤਾਂ ਪੈਣੀ ਆ ਫਿਰ।
ਹਾਂ, ਭੈਣੇ ਮਾਂ ਮੇਰੀ ਕਹਦੇ।
ਹਾਂ, ਐ ਨਹੀਂ ਪਤਾ ਉਹਨਾਂ ਦਾ ਫੋਨ ਆਇਆ ਪਿਆ ਹੋਵੇ, ਮੈਂ ਦੇਖਾਂ ਬਾਈ ਦਾ ਕਰਤਾ ਹੋਵੇ ਫੋਨ, ਇਹਦਾ ਕਿਸੇ ਹੋਰ ਦਾ ਹੈਗਾ।
ਦੇਖ ਲੈ।
ਮੈਂ ਤਾਂ ਹੁਣ ਉਹਨੂੰ ਇੱਕ ਆਖਿਆ ਸੀਗਾ, ਮੈਂ ਜਦ ਮੈਂ ਕਰਦਾ ਗੱਲ ਬਾਈ ਨਾਲ, ਤੇ ਹੁਣ ਮੈਂ ਕਰੂੰ ਬਾਈ ਨਾਲ ਵੀ ਗੱਲ, ਭਾਈ ਦੱਸ ਕਿਵੇਂ ਹੈਗਾ।
ਹੂੰ। ਹੂੰ।
ਆਹ ਤਾਂ ਆਪ ਹੀ ਆਊਗੀ, ਪਤਾ ਕਿਉਂ?
ਵੀ
ਉਹ ਲਾਲਚਨ ਬੁੜੀ ਹੈ, ਜਿਹੜਾ ਆਪਾਂ ਕਾਹ ਹੀ ਨਹੀਂ ਕਿ ਦੇਖ ਕੇ ਕਹਿ ਕੇ ਆਇਆ ਮੈਂ, ਉਹਨੂੰ ਐ ਨਹੀਂ ਪਤਾ ਹੋਊ ਵੀ ਪਤਾ ਨਹੀਂ ਬੇਬੇ ਕੀ ਕਰਾਉਂਦੀ ਫਿਰਦੀ ਹੈ।
ਹਾਂ, ਉਹ ਤੇਰੇ ਪਾਪੇ ਦੀ ਮੌਤ ਦਾ ਸਰਟੀਫਿਕੇਟ ਉੱਥੇ ਪਿਆ ਹੈਗਾ ਟਰੰਕ 'ਚ।
ਹਾਂ ਹਾਂ, ਉਹਨੂੰ ਐ ਨਹੀਂ ਪਤਾ ਵੀ ਕੀ ਆ। ਜਿਹੜੀ ਹੁਣ ਆਪਣੀ ਜਿਹੜੀ 2 ਕਨਾਲ ਜ਼ਮੀਨ ਰਹਿੰਦੀ ਸੀਗੀ, ਚਲ ਤੁਸੀਂ ਮੈਂ ਕਿਹਾ ਆਪਾਂ ਲਵਾ ਲਾਂਗੇ ਨਾ। ਹੂੰ।
ਹਾਂ ਭਾਈ, ਲਵਾ ਦਿਆਂਗੇ, ਉਹ ਕਿਹੜਾ ਖੰਡ ਪਾਉਂਦੀ ਹੈ ਮੇਰੀ।
ਹਾਂ, ਇਹ ਤਾਂ ਐ ਛੱਡੀ ਸੀ ਵੀ ਚਲੋ ਨਾ ਬੈਠੀ ਉਹਦੇ ਕੰਨੀ, ਚਲ ਜਿਹੜੀ ਤੂੰ ਵੱਧ ਜ਼ਮੀਨ ਲਵਾ ਤੇ ਉਹ ਤਾਂ ਚਲ ਵੱਖਰੀ ਗੱਲ ਹੈਗੀ। ਇਹ ਤਾਂ ਉਹ ਵੀ ਗਿਲਾ ਕੀਤਾ। ਹੁਣ ਉਹਨੂੰ ਐ ਆ ਵੀ 2 ਕਨਾਲਾਂ ਚ ਇੱਕ ਕਨਾਲ ਤਾਂ ਮੈਂ ਲਵਾ ਹੀ ਲਊਂ ਧੱਕੇ ਨਾਲ। ਉਹ ਦਿਮਾਗ 'ਚ ਇਹ ਸੀਗਾ ਵੀ ਸਾਰੀ ਜ਼ਮੀਨ ਲੱਗ ਗਈ ਤਾਂ ਕਰਕੇ ਕਰਤਾ ਇਹ। ਉਹਨੂੰ ਪਤਾ ਲੱਗ ਗਿਆ ਵੀ ਇੱਕ ਕਨਾਲ ਰਹਿੰਦੀ ਹੈ ਤੇਰੇ ਕੋਲ ਬੇਬੇ, ਫੇਰ ਆਇਓ ਉਹ।
ਹਾਂ, ਗਲੇਸਾ ਫੇਰ ਪੈ ਜੂ।
ਉਹਨੂੰ ਪਿੰਡ 'ਚੋਂ ਦੱਸ ਦੇਣੀ ਹੈ ਕਿਸੇ ਨੇ। ਹੈਂ।
ਹੂੰ, ਦੱਸ ਦੇਣਗੇ ਲੋਕ ਬਥੇਰਾ, ਇੰਨੀਆਂ ਗੱਲਾਂ ਤਾਂ ਬਥੇਰਾ ਦੱਸ ਦਿੰਦੇ ਨੇ।
ਹੂੰ।
ਆਈ ਨੀ ਨਾ ਮੱਤ ਦਿੰਦੇ ਵੀ ਬੁੜੀ ਨੂੰ ਘਰੋਂ ਕੱਢੀ ਦਾ ਨਹੀਂ ਹੁੰਦਾ।
ਇੰਨਾ ਕਿੱਥੇ ਲੋਕ ਤਾਂ ਲੜਾਉਂਦੇ ਆ।
ਐ ਇੰਨਾ ਮੱਤ ਦੇ ਪੁੱਠੀਆਂ ਲੱਤਾਂ ਦਾ ਤਾਂ ਬਥੇਰਾ ਲੋਕ ਲਾ ਦੇਣਗੇ।
ਦੇਖ ਕੇ ਨਾ ਆਵਾਂ ਬੇਬੇ ਨੂੰ ਇਹਨਾਂ ਦੇ ਘਰੇ। ਹੁਣ ਤਾਂ ਪਰਮਜੀਤ ਗਲ ਵੀ ਪੈ ਜਾਂਦੀ ਆ। ਚੱਲ ਮੈਂ ਕਿਉਂ ਗਾਲਦੀ ਹੈਗੀ, ਜਿਹੇ ਜਿਹੇ ਮੈਨੂੰ ਸੁਣਾਊਗੀ ਉਹੋ ਜਿਹੇ ਚਾਰ ਮੈਥੋਂ ਸੁਣ ਲੂਗੀ। ਮੈਨੂੰ ਐ ਪਤਾ ਲੱਗ ਜੂ ਬੇਬੇ ਇਹਨਾਂ ਦੇ ਘਰੇ ਹੀ ਹੈਗੀ, ਨਾਲੇ ਮੈਨੂੰ ਕਾਗਜ਼ ਦਾ ਪਤਾ ਲੱਗ ਜੂ ਕਿਹੜੇ ਕਾਗਜ਼ ਦੀ ਗੱਲ ਕਰਦਾ ਸੀ ਬਾਈ ਤੜਕੇ।
ਆ ਗਏ ਤੁਸੀਂ?
ਹੁਣੇ ਆਇਆ ਸੀਗਾ।
ਮੈਂ ਕੱਪੜਿਆਂ ਦੀ ਤਹਿਾਂ ਜਿਹੀਆਂ ਕੀਤੀਆਂ ਸੀਗੀਆਂ। ਇੱਧਰ ਬਹਿ ਨਾ, ਠੀਕ ਹੋ ਕੇ।
ਬਸ ਕੋਈ ਗੱਲ ਨਹੀਂ। ਬੇਬੇ ਕੋਲ ਬੈਠਾ ਸੀ, ਬੇਬੇ ਕਹਿੰਦੀ ਮੈਨੂੰ ਬਾਹਲਾ ਬੁਰਾ ਭੁਗਤਦੀ ਕੱਢਤੀ ਵਿਚਾਰੀ ਬਾਹਰ।
ਹੋਰ ਬੇਬੇ ਵਿਚਾਰੀ ਹੋਰ ਘਰੋਂ ਕੱਢਤੀ ਅੱਜ ਇਹਨੇ।
ਤੂੰ ਹੁਣ ਕਿਹਾ ਨੀ ਨਾ ਕਿ ਕੋਲ ਜਾ ਕੇ?
ਮੈਂ ਘਰੇ ਤਾਂ ਨਹੀਂ ਗਈ ਹੈਗੀ, ਮੈਨੂੰ ਕੀ ਲੋੜ ਆ ਘਰੇ ਜਾਣ ਦੀ, ਇੱਥੇ ਫਿਰਦੀ ਸੀ ਝਾਤੀਆਂ ਜਿਹੀਆਂ ਮਾਰਦੀ।
ਤੇ ਫਿਰ ਤੂੰ ਉਦੋਂ ਕਹਿੰਦਾ ਬੀਬੀ ਬੇਬੇ ਨੂੰ ਕੱਢਤਾ ਤੂੰ ਘਰੋਂ, ਕਿ ਤੂੰ ਦੱਸੀ ਵੀ ਬੇਬੇ ਸਾਰੇ ਨਹੀਂ?
ਨਾ, ਮੈਂ ਤਾਂ ਕੁਛ ਨਹੀਂ ਦੱਸਿਆਗਾ।
ਅੱਛਾ, ਤੂੰ ਵਧੀਆ ਰਹਿ ਗਈ।
ਹਾਂ, ਕੁਛ ਨਹੀਂ ਦੱਸਿਆ ਮੈਂ ਤਾਂ। ਤੁਸੀਂ ਗਏ ਸੀ ਇਹਨਾਂ ਦੇ ਘਰੇ ਗਏ ਸੀ?
ਮੈਂ ਜਾ ਕੇ ਆਇਆ, ਮੈਂ ਵੀ ਪੁੱਛ ਕੇ ਆਇਆ ਉਹਨੂੰ, ਮੈਂ ਕਿਹਾ ਤੂੰ ਭਾਈ ਬੇਬੇ ਦੇ ਘਰ, ਬੇਬੇ ਕਿੱਥੇ ਆ?
ਆ ਆਉਂਦੀ, ਆ ਆਉਂਦੀ।
ਲੈ ਬੇਬੇ ਤਾਂ ਆ ਬੈਠੀ ਆ, ਮੈਂ ਹੋ ਸਾਰੇ ਘਰਾਂ 'ਚ ਦੇਖਿਆ ਹੀ, ਸਾਰਾ ਅੱਧਾ ਉਹ ਪਿੰਡ ਕਾ ਉਹ ਕਰਿਆ ਹੀ ਮੈਂ।
ਤੇ ਫਿਰ ਦੇਖ ਕੇ ਤੇ ਉਦੋਂ ਪਹਿਲਾਂ ਕਰ ਤੂੰ ਤਾਂ ਕਹਿੰਦੀ 2 ਘੰਟੇ ਕੀ ਪਹਿਲਾਂ ਕਦੋਂ ਨੀ ਦੇਖੀ ਬੇਬੇ ਨੂੰ?
ਨਹੀਂ, ਫਿਰ ਸਾਡੇ ਘਰੇ ਤਾਂ ਕੋਈ ਕੰਮ ਹੀ ਨਹੀਂ ਤੇਰਾ ਹੁਣ ਦਾ।
ਦੇਖਣ ਦਾ ਆਈ ਸਕਦਾ ਬੰਦਾ, ਦੇਖਣ ਆਈ ਆ ਮੈਂ ਤਾਂ।
ਪਹਿਲਾਂ ਘਰੋਂ ਕਿਉਂ ਕੱਢੀ ਸੀ ਫਿਰ? ਹੁਣ ਤੈਨੂੰ ਸ਼ਰਮ ਆਉਂਦੀ ਐ।
ਕੱਢਤੀ ਮੈਂ, ਉਹ ਕੱਢਤੀ ਸੀ, ਲੜ ਪਈ ਸੀ ਮੇਰੇ ਨਾਲ।
ਉਹ ਹੀ ਕਿਵੇਂ ਕੱਢਤੀ? ਲੜ ਪਈ ਫਿਰ ਤੂੰ ਜਦੋਂ ਮਾੜਾ ਲੜ ਪਿਆ ਕਰੂੰ ਉਹਦੀ ਬਾਹਰ ਕੱਢਦਾ ਕਰੀਂ ਫਿਰ ਇਹਦਾ।
ਕੰਮ ਨਹੀਂ ਕਰਦੀ ਬਾਈ, ਕਰਾਉਂਦੀ ਨਹੀਂ ਮੇਰੇ ਨਾਲ।
ਅੱਛਾ, ਇਹ ਤਾਂ ਹੋ ਗਿਆ ਹੁਣ ਉਮਰ ਵੱਡੀ, ਕੰਮ ਭਾਲਦੀ ਤੂੰ ਇਹ ਤਾਂ ਹੈਂ।
ਆਏ ਤਾਂ ਹੁਣ ਕਰ ਹੀ ਸਕਦਾ ਬੰਦਾ ਥੋੜਾ ਘਣਾ ਕੰਮ ਤਾਂ।
ਤੇਰੀ ਭਰਜਾਈ ਤੇਰੀ ਮਾਂ ਤੋਂ ਕੰਮ ਕਰਾਉਂਦੀ ਆ?
ਉਹ ਤਾਂ ਕੋਈ ਨਹੀਂ ਕਰਾਉਂਦੀ।
ਤੇ ਫੇਰ ਇਹ ਕਿਵੇਂ ਕਰ ਲੂ?
ਬਸ ਹੁਣ ਆਪਦੇ ਘਰੇ ਬੈਠੀ ਹੈਗੀ, ਦੇਖਣਾ ਕੀ ਹੈਗਾ।
ਹਾਂ, ਦੇਖਣਾ ਕੀ ਹੈ ਤੂੰ?
ਨਾਲੇ ਮੇਰੇ ਉਹ ਕਾਗਜ਼ ਜਿਹਾ ਯਾਦ ਆ ਗਿਆ ਸੀ ਬਈ, ਜਿਹੜਾ ਸਵੇਰੇ ਪੁੱਛਦਾ ਸੀ।
ਕਾਗਜ਼ ਤੋਂ ਤੂੰ ਕੀ ਲੈਣਾ? ਤੂੰ ਪਹਿਲੀ ਤਾਂ ਗੱਲ ਸਾਡੇ ਘਰੇ ਆਉਣ ਦਾ ਤੇਰਾ ਫਰਜ਼ ਹੀ ਨਹੀਂ ਸੀਗਾ। ਜਦੋਂ ਤੂੰ ਮੈਨੂੰ ਇਹੀ ਕਹਿ ਕੇ ਮੋੜਤਾ, ਕਹਿੰਦੀ ਮੈਨੂੰ ਤਾਂ ਪਤਾ ਨਹੀਂ, ਮੈਂ ਘਰੋਂ ਕੱਢਤੀ, ਪਤਾ ਨਹੀਂ ਕਿੱਥੇ ਗਈ ਹੈ।
ਫਿਰ ਮੈਂ ਕਿਹਾ ਪਤਾ ਨਹੀਂ ਬਾਈ ਨੂੰ ਕਾਗਜ਼ ਮਿਲਿਆ ਹੋਊਗਾ ਕਿ ਨਾ, ਮੈਂ ਤੁਹਾਨੂੰ
ਨਾਲੇ ਹੁਣ ਉੱਥੇ ਉੱਥੇ ਗੇੜੇ ਦਿੰਦੀ ਫਿਰਦੀ ਸੀ, ਮੈਂ ਤੇਰੇ ਨਾਲ ਇੰਨੀ ਬੇਇੱਜ਼ਤੀ ਕਰੀ ਆ, ਹੁਣ ਕੀ ਲੈਣਾ ਆਈ ਆ ਸਾਡੇ ਘਰੇ? ਕੰਮ ਹੀ ਨਹੀਂ ਸਾਡੇ ਘਰੇ ਆਉਣ ਦਾ।
ਫਿਰ ਕੀ ਹੈਗਾ, ਮੈਂ ਕੁਛ ਘਰੋਂ ਚੱਕ ਕੇ ਲੈ ਗਈ ਤੁਹਾਡੇ, ਮੈਂ ਦੇਖ ਕੇ ਮੁੜ ਜੂੰਗੀ ਇਹਨੂੰ।
ਮਾੜੀ ਮੋਟੀ ਮਾੜਾ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਪਹਿਲਾਂ ਤਾਂ ਇਹਦਾ ਸਾਰਾ ਜਿੰਨੀ ਜ਼ਮੀਨ ਸੀ ਉਹ ਤੁਹਾਡੇ ਨਾਲ ਲਵਾਤੀ, ਸਾਰਾ ਟਿੰਡ ਫੋੜੀ ਨੇ ਨਾਲ ਲਵਾਤੀ। ਹੁਣ ਜਦੋਂ ਬੁਢੇਪਾ ਆ ਗਿਆ, ਕੰਮ ਕਰਨੋਂ ਹਟ ਗਈ, ਗੋਡੇ ਚੱਲਣੋਂ ਹਟ ਗਏ, ਉਦੋਂ ਤੋਂ ਬਾਹਰ ਕੱਢਣ ਲੱਗ ਗਈ।
ਜ਼ਮੀਨ ਕੀ ਮੈਂ ਕੱਲੀ ਨੇ ਨਾਲ ਵਾਲੀ ਬਈ, ਇਹਦੀ ਰਾਏ ਨਾਲ ਲੱਗੀ ਆ।
ਰਹਿਣ ਲੱਗੀ, ਫਿਰ ਤੂੰ ਲਾਲਚ ਨਹੀਂ ਲਵਾਈ ਐ। ਤੂੰ ਕਹਿੰਦੀ ਬੇਬੇ ਮੈਂ ਕੀ ਕਰਾਉਣਾ ਜ਼ਮੀਨ ਤੋਂ, ਤੂੰ ਰੋਟੀ ਖਾਈ ਚੱਲ। ਇੰਨੇ ਕੁ ਤਾਂ ਤੈਨੂੰ ਖਿਆਲ ਹੈਗਾ, ਅਕਲ ਹੈਗੀ ਐ।
ਹੁਣ ਕਰਨ ਕੀ ਆਈ ਆ ਇੱਥੇ, ਐਂ ਦੱਸ ਦੇ ਭੈਣੇ।
ਮੈਂ ਤਾਂ ਬਸ ਇਹਨੂੰ ਦੇਖਣ ਆਈ ਸੀ, ਇੱਕੋ ਕਾਗਜ਼ ਦਾ ਪਤਾ ਕਰਨ ਆਈ ਸੀ।
ਉਹੀ ਬੇਬੇ ਹੈ ਜਿਹੜੀ ਧੱਕੇ ਮਾਰ ਕੇ ਕੱਢੀ ਹੈ ਘੰਟਾ ਪਹਿਲਾਂ।
ਮੈਂ ਮੈਂ ਤਾਂ ਕਾਗਜ਼ ਦਾ ਪਤਾ ਕਰਨ ਆਈ ਸੀ ਵੀ ਮਿਲ ਗਿਆ ਬਾਈ।
ਤੂੰ ਨਾ ਬਈ ਮੈਂ ਤੂੰ ਨਾ ਮੇਰਾ ਐਵੇਂ ਭਾਰਾ ਨਾ ਵੱਧ ਜੇ, ਤੂੰ ਬਾਜ ਬਸ। ਕੀ ਲੈਣਾ ਕਾਗਜ਼ਾਂ ਤੋਂ, ਕੀ ਲੈਣਾ ਜ਼ਮੀਨਾਂ ਤੋਂ? ਆਪਾਂ ਤਾਂ 5 ਸਾਲ 6 ਸਾਲ ਦਾ ਤੁਹਾਡਾ ਆਪਾਂ ਮੱਥਾ ਟੇਕਿਆ ਹੋਇਆ ਸੀਗਾ ਬਾਈ ਨਾਲ। ਚਲੋ ਬਾਹਰ ਹੈਲੋ ਹਾਈ ਹੈਗੀ ਸੀਗੀ, ਕਰ ਲੈ। ਮੈਂ ਤਾਂ ਤੈਨੂੰ ਕਿਤੇ ਬੁਲਾਇਆ ਵੀ ਨਹੀਂ ਸੀਗਾ, ਉਦੋਂ ਵੀ ਤਾਂ ਬੁਲਾਉਣਾ ਪੈ ਗਿਆ, ਉਹ ਕਾਗਜ਼ ਸੀਗਾ। ਮੈਂ ਬੇਬੇ ਕੋਲੇ ਪਤਾ ਲੈਣ ਪਾ ਗਿਆ ਵੀ ਬੇਬੇ ਦੇ ਦੂਗੀ। ਬੇਬੇ ਜੋ ਘਰੇ ਨਾ ਮਿਲੀ ਤੇ ਤੈਨੂੰ ਪਤਾ ਹੀ ਹੈ, ਤੂੰ ਮੇਰੇ ਨਾਲ ਪੁੱਠਾ ਬੋਲੀ ਆ ਮੈਨੂੰ ਵੀ। ਕਿਤੇ ਤੂੰ ਐ ਕਹਿੰਦੀ ਕੋਈ ਗੱਲ ਨਹੀਂ ਬਾਈ, ਮੈਂ ਫੋਨ ਕਰ ਲੈਣੀ ਆ, ਬੇਬੇ ਇੱਥੇ ਹੀ ਹੋਊਗੀ। ਤੂੰ ਤਾਂ ਕਹਿੰਦੀ ਮੈਨੂੰ ਤਾਂ ਪਤਾ ਨਹੀਂਗਾ। ਤੇਰੀ ਮਾਂ
ਫਿਰ ਮੈਨੂੰ ਪਤਾ ਹੀ ਨਹੀਂ ਸੀ ਵੀ ਤੁਹਾਡੇ ਬੈਠੀ ਤਾਂ ਹੈ ਤੁਹਾਡੇ ਘਰੇ, ਉੱਤੋਂ ਤੁਸੀਂ ਲੱਭਦੇ ਫਿਰਦੇ ਹੋ ਵੀ ਕਿੱਧਰ ਗਈ ਬੇਬੇ।
ਇਹਦਾ ਘਰ ਹੈਗਾ, ਸਾਡਾ ਕੀ ਘਰ ਹੈਗਾ? ਆਪਦੇ ਘਰੇ ਬੈਠੀ ਹੈਗੀ।
ਮੈਂ ਤੂੰ ਲੱਭਣ ਦੀ ਗੱਲ ਕਰਦੀ ਆ, ਮੈਂ ਉਧਰ ਪਿੰਡ ਚੋਂ ਸੁਣ ਕੇ ਆਇਆ, ਫਿਰ ਮੈਂ ਘਰੇ ਆਇਆ, ਕਹਿੰਦੇ ਬੇਬੇ ਤੁਹਾਡੀ ਘਰੇ ਬਾਗੀ, ਤਾਂ ਐਂ ਕਰਕੇ ਉਹਨੇ ਘਰੋਂ ਕੱਢੀ ਆ। ਇਹ ਦੁਨੀਆ ਲਾਲਚ ਦੀ ਹੋ ਗਈ, ਤੈਨੂੰ ਲਾਲਚ ਹੋ ਗਿਆ ਵੀ ਪਤਾ ਨਹੀਂ ਬੇਬੇ ਕੁਝ ਹੋਰ ਨਾ ਕਰਾ ਦੇ ਕਾਗਜ਼ ਨਾਲ।
ਤੇਰੇ ਜਵਾਕ ਵੀ ਐਂ ਕੱਢਣਗੇ ਇੱਕ ਦਿਨ, ਲੋਕ ਸਾਰੇ ਦੱਸਣਗੇ
ਇੱਕ ਦਿਨ ਦੇਖ ਲਓ
ਮੈਨੂੰ ਤਾਂ ਕੋਈ ਨਹੀਂ ਲਾਲਚ ਹੋਇਆ।
ਵੀ ਐਂ ਕੱਢਦੀ ਹੁੰਦੀ ਸੀ ਸੱਸ ਨੂੰ, ਧੱਕੇ ਮਾਰਦੀ ਹੁੰਦੀ ਸੀਗੀ।
ਕੋਈ ਨਾ, ਜਦੋਂ ਵੱਜਣਗੇ ਉਦੋਂ ਦੇਖੀ ਜਾਊਗੀ।
ਵੱਜਣਗੇ ਕਿਹੜਾ ਟਾਈਮ ਥੋੜੀ ਆ।
ਆਪਦਾ ਤਾਂ ਯਾਦ ਨਹੀਂ ਨਾ, ਹਜੇ ਕਿਹੜਾ ਬੋਲਣੋਂ ਹਟਦੀ ਹੈਗੀ।
ਤੂੰ ਬਾਜ ਆ ਬਸ, ਬਹੁਤ ਚੰਗੀ ਹੈਗੀ।
ਜਾਨੀ ਆ ਮੈਂ ਤਾਂ, ਹੋਰ ਤੁਹਾਡੇ ਘਰੇ ਬੈਠੂੰਗੀ ਇੱਥੇ।
ਬਾਜ ਬਾਜ ਬਾਜ।
ਤੇ ਫਿਰ ਇੱਥੇ ਕਿਹੜਾ ਤੈਨੂੰ ਸੱਦ ਕੇ ਲਿਆਇਆ ਸੀ ਕੋਈ?
ਜਾਨੀ ਆ ਮੈਂ ਤਾਂ, ਖਾਣਾ ਲੰਗੂ ਪੈਂਦੇ ਆ।
ਕਿਉਂ ਬੇਬੇ ਆਏ ਆ? ਲਾਲਚ ਨਹੀਂ, ਜਿਹੜਾ ਮੈਂ ਤੈਨੂੰ ਕਾਗਜ਼ ਕਿਹਾ ਸੀਗਾ ਉਹ ਕਾਗਜ਼ ਬਾਰੇ ਸੀਗਾ।
ਉਹਦੀ ਮਾਰੀ ਆਈ ਸੀ। ਹਾਂ, ਬੇਬੇ ਨੂੰ ਕਾਹਨੂੰ ਦੇਖਣਾ।
ਉਹਨੂੰ ਐਸੀ ਪਤਾ ਨੀ ਬੇਬੇ ਕੋਈ ਕਾਗਜ਼ ਨਾ ਕੋਈ ਕਰਦੀ ਹੋਵੇ ਆਸਾ ਪਾਸਾ। ਇਹਦਾ ਲੋਕ ਇਹੋ ਜਿਹੇ ਆ, ਇਹਦਾ ਲਾਲਚ ਵਾਲੇ ਆ, ਜਿਹਨਾਂ ਕਿ ਤੇਰੇ ਨੂੰ ਤੇਰਾ ਹੱਡ ਗੋਡੇ ਚੱਲਦੇ ਸੀਗੇ, ਕੰਮ ਕਰਾਏਗੀ, ਲਾਲਚ ਹੀ ਕਰੇਗੀ।
ਉਹਨਾਂ ਚਿਰ ਕਰਾਂਗੀ
ਹਾਂ।
ਲਾਲਚ ਨਾਲ ਵੀ ਨਹੀਂ ਰੋਟੀ ਦਿੱਤੀ ਬੇਬੇ, ਲਾਲਚ ਲੈ ਕੇ ਤਾਂ ਰੋਟੀ ਦੇ ਦਿੰਦੀ।
ਨਹੀਂ ਦਿੱਤੀ ਸੀ। ਨਹੀਂ, ਬਸ ਮੈਂ ਐਂ ਹੀ ਰਹਿ ਗਈ ਵੀ ਆਖਣਗੇ ਉਦੋਂ ਹੀ ਤਾਂ ਉੱਧਰ ਬੈਠੀ ਸੀ, ਹੁਣ ਇੱਧਰ ਆ ਗਈ।
ਤੂੰ ਉਹਦੀ ਆ ਜਾਂਦੀ।
ਬਸ ਮੈਨੂੰ ਭੇਤ ਜੀ ਹੋ ਗਈ ਸੀ।
ਤੂੰ ਇੱਥੇ ਰਹਿ, ਤੈਨੂੰ ਸਾਰਾ ਕੁਝ ਮਿਲੂਗਾ। ਅਸੀਂ ਤੇਰੀ ਸੇਵਾ ਕਰਾਂ, ਮਸਾਂ ਸਾਨੂੰ ਟਾਈਮ ਮਿਲਿਆ ਸੇਵਾ ਕਰਨ ਦਾ।
ਚੰਗਾ ਪੁੱਤ, ਉਹਨਾਂ
ਹਾਂ
ਵੱਡੇ ਬੰਦੇ ਦੀ ਤਾਂ ਸੇਵਾ ਹੀ ਤਾਰ
ਹੀ ਵੱਧ ਪਾਏਗਾ,
ਹਾਂ
ਜਾਂਦੀ ਹੈ ਬੇਬੇ।
ਉਹਨਾਂ ਹੀ ਵੱਧ ਪਾਏਗਾ, ਜਿੰਨੀ ਸੇਵਾ ਕਰੇਗਾ।
ਹਾਂ ਹਾਂ,
ਹਾਂ,
ਕੋਈ ਗੱਲ ਨਹੀਂ, ਤੈਨੂੰ ਸਾਰਾ ਕੁਝ ਮਿਲਣਾ ਇੱਥੇ।
ਹਮ।
ਵੱਡਾ ਬੰਦਾ ਤਾਂ ਘਰੇ ਜਿੰਦਾ ਹੁੰਦਾ ਬੇਬੇ ਬੈਠਾ, ਹੈਨਾ?
ਉਹ ਤਾਂ ਹੈਗਾ, ਉਹ ਤਾਂ ਹੈਗਾ।
ਤੇ ਹੁਣ ਕਿੰਨਾ ਵੱਡਾ ਆਸਰਾ ਗਾ, ਜਦੋਂ ਦੀ ਤੂੰ ਆਈ ਐ ਜੇ ਲੱਗਦਾ ਘਰ ਜਾ ਭਰ ਗਿਆ।
ਦੇਖ ਲੈ ਪੁੱਤ, ਸਾਰਾ ਦਿਨ ਉਹਨਾਂ ਦੀ ਮੇਰ ਕਰਦੀ ਸੀ ਮੈਂ, ਨਾ ਇਹ ਧੱਕੇ ਦੇ ਦੇ ਕੱਢਤਾ, ਨਾ ਸਾਰਾ ਕੰਮ ਕਰਦੀ ਸੀ। ਇੱਕ ਨੇ ਕੱਢਤੀ, ਉਸੇ ਨੇ ਜਿਹਦੇ ਕੋਲ ਤੁਹਾਡੇ ਕੋਲ ਆਉਂਦੀ ਨਹੀਂ ਸੀ, ਸਾਰਾ ਦਿਨ ਜਾਂਦੀ ਨਹੀਂ ਸੀ, ਕੋਈ ਦੁੱਖ ਸੁੱਖ ਨਹੀਂ ਸੀ ਕਰਦੀ। ਤੁਸੀਂ ਮੈਨੂੰ ਮਿਲਣ ਲੱਗ ਗਿਆ, ਧੰਨਵਾਦ ਤੁਹਾਡਾ ਪੁੱਤ।
ਕੋਈ ਨਾ ਬੇਬੇ, ਧੰਨਵਾਦ ਵਾਲੀ ਕੀ ਗੱਲ ਐ, ਅਸੀਂ ਤੇਰੇ ਧੀ ਪੁੱਤ ਆਂ।